ਜਿਹੜਾ ਕੈਨੇਡਾ ਨਿਊਜ਼ੀਲੈਂਡ ਨਾਲੋਂ ਵਧੀਆ ਲੱਗਾ ਜੀ?
ਦੇਖੋ ਜੀ, ਦੋਨੇ ਮੁਲਕ ਸੋਹਣੇ ਆ। ਅਸੀਂ ਤਾਂ ਮਿਹਨਤਕਸ਼ ਲੋਕ ਆ, ਅਸੀਂ ਹਰੇਕ ਥਾਂ ਨੂੰ ਸੋਹਣਾ ਹੀ ਬਣਾ ਲੈਂਦੇ ਆ। ਤੇ ਇੱਥੇ ਬੰਦਾ ਚਮਚਾ ਵੀ ਲੈ ਕੇ ਨਹੀਂ ਆਉਂਦਾ, $20 ਜੇਬ 'ਚ ਪਾ ਕੇ ਆ ਜਾਂਦਾ ਤੇ ਉਹ ਇੱਥੇ ਮਿਲੀਅਨਸ ਆਫ ਦਾ ਮਾਲਕ ਬਣ ਸਕਦਾ ਮਿਹਨਤ ਦੇ ਸਿਰ ਤੇ। ਹੁਣ ਜਦੋਂ UCP ਆਈ, ਉਹਨਾਂ ਨੇ ਸਾਰੀਆਂ ਕੈਪ ਹਟਾਤੀਆਂ ਤੇ ਉਹ ਜਿਹੜੀ ਹੁਣ ਛਾਲਾਂ ਮਾਰ ਗਈ ਮਹਿੰਗਾਈ, ਕਿਉਂਕਿ ਇਹ ਕੈਪ ਨਹੀਂ ਹੈਗੀ, ਕਾਰਪੋਰੇਟ ਦਾ ਇਹਨਾਂ ਨੇ ਸਾਥ ਦਿੱਤਾ ਜ਼ਿਆਦੇ, ਆਮ ਲੋਕਾਂ ਦਾ ਨਹੀਂ ਸਾਥ ਦਿੱਤਾ। ਕਿ ਇਹਨਾਂ ਨੇ ਸਕੂਲਾਂ ਦਾ ਐਲਾਨ ਬੜਾ ਕਰਤਾ, ਬਹੁਤ ਸੋਹਣਾ ਐਲਾਨ ਕੀਤਾ ਵੀ ਅਸੀਂ ਬਹੁਤ ਸਕੂਲ ਬਣਾਉਣੇ ਆ, ਉਹਦੇ ਲਈ $0 ਰੱਖਿਆ ਬਜਟ ਦੇ ਵਿੱਚ। ਇਹ ਇਕੱਲੇ ਐਲਾਨਾਂ ਤੱਕ ਕਹਾਣੀ ਹੈ ਜੀ, ਉਹ ਤੋਂ ਗਾਂਹ ਕਿਵੇਂ ਵਧਿਆ ਜਾਊਗਾ ਜਦੋਂ ਤੁਸੀਂ ਬਜਟ 'ਚ ਪੈਸੇ ਨਹੀਂ ਰੱਖਦੇ? ਹੁਣ ਕਲਾਸ ਸਾਈਜ਼ ਵਧੀ ਜਾਂਦੇ ਆ। ਕਿਸੇ ਵੇਲੇ ਇੱਕ ਟੀਚਰ 18 ਬੱਚਿਆਂ ਨੂੰ ਪੜ੍ਹਾਉਂਦਾ ਸੀਗਾ, ਹੁਣ ਉਹ ਪੜ੍ਹਾਉਂਦਾ 48 ਨੂੰ।
ਹੂੰ
ਕਿਵੇਂ ਉਹ ਕੁਆਲਿਟੀ ਐਜੂਕੇਸ਼ਨ ਦੇ ਸਕਦਾ? ਉਹਦੇ ਕੋਲ ਰਿਸੋਰਸਸ ਦੀ ਕਮੀ ਹੈ ਜੀ।
ਜੀ।
ਸਾਊਥ ਐਡਮਿੰਟਨ ਦਾ ਹਸਪੀਟਲ ਜਿਹੜਾ ਐਡਮਿੰਟਨ ਦੇ ਵਿੱਚ, ਸਾਊਥ ਦੇ ਵਿੱਚ NDP ਨੇ ਅਪਰੂਵ ਕੀਤਾ ਸੀਗਾ, ਉਹਨੂੰ ਆ ਕੇ ਜਦੋਂ ਜੇਸਨ ਕੈਨੀ ਹੁਣੀ ਪਹਿਲਾਂ ਆਇਆ, ਉਹਨਾਂ ਨੇ ਆਉਣ ਸਾਰ ਕਹਿਤਾ ਜੀ ਨਹੀਂ ਜੀ, ਇਹਨੂੰ 2030 ਤੱਕ ਅਸੀਂ ਦੇਖਾਂਗੇ, ਅਸੀਂ ਇਹਦੇ ਤੇ ਹੋਰ ਡਿਸਕਸ਼ਨ ਕਰਨੀ ਹੈ, ਹਜੇ ਹੋਰ ਦੇਖਣਾ ਇਹਦੇ ਤੇ।
ਹੂੰ
ਬਾਅਦ ਚ ਉਹਨੂੰ ਕੈਂਸਲ ਕਰਤਾ, ਕਹਿੰਦੇ ਜੀ ਪੈਸੇ ਲੱਗਣੇ ਆ ਇਹਦੇ ਤੇ ਬਹੁਤ ਜ਼ਿਆਦੇ, ਇਸ ਕਰਕੇ ਅਸੀਂ ਇਹ ਹਸਪੀਟਲ ਨਹੀਂ ਬਣਾ ਸਕਦੇ। ਹੁਣ ਲੋਕਾਂ ਦੀ ਸਿਹਤ ਜ਼ਰੂਰੀ ਆ ਕਿ ਸਰਕਾਰ ਆਪਣੇ ਜਿਹੜੇ ਕਾਰਪੋਰੇਟ ਮਿੱਤਰਾਂ ਨੂੰ ਖੁਸ਼ ਕਰਨ ਦੇ ਵਿੱਚ ਲੱਗੀ ਹੋਈ ਆ? ਜਿਹੜੇ ਹੁਣ ਪ੍ਰਾਈਵੇਟ ਆਪਦੇ ਪਲੇਅਰ ਲੈ ਆਉਂਦੇ, ਜਿਹੜੇ ਇਹਨਾਂ ਦੇ ਬਹੁਤ ਨੇੜਲੇ ਬੰਦੇ ਆ, ਉਹਨਾਂ ਨੂੰ ਪੈਸੇ ਚੱਕ ਕੇ ਦੇਈ ਜਾਂਦੇ ਆ। ਤੇ ਅਸੀਂ ਦੇਖਿਆ ਜਿਹੜੇ ਸਾਡੇ ਪ੍ਰਾਈਵੇਟ ਹਸਪਤਾਲ ਇੰਡੀਆ ਦੇ ਵਿੱਚ ਰਹੇ ਆ, ਪੰਜਾਬ ਦੇ ਵਿੱਚੋਂ ਅਸੀਂ ਆਏ ਆ, ਤੇ ਉੱਥੇ ਜਦੋਂ ਬੰਦਾ ਕਿਤੇ ਦਾਖਲ ਹੋ ਜਾਂਦਾ ਸੀ, ਉਹਦਾ ਕਿੱਲਾ ਲੈ ਕੇ ਖਹਿੜਾ ਛੱਡਦੇ ਸੀ ਉਹ। ਤੇ ਇਹ ਉਧਰ ਨੂੰ ਹੀ ਚੱਲੇ ਹੋਏ ਆ ਵੀ ਵੇਟ ਟਾਈਮ ਵਧਾ ਦਿਓ, ਕੋਈ ਗੱਲ ਨਹੀਂ ਹੈ, ਤੇ ਤਾਂ ਕਿ ਜਿਹੜੇ ਲੋਕ ਕਹਿਣ ਕਿ ਇਦੋਂ ਤਾਂ ਪ੍ਰਾਈਵੇਟ ਹੀ ਚੰਗਾ। UCP ਨੇ ਕੋਆਰਡੀਨੇਟ ਕਰਨ ਦੀ ਬਜਾਏ, ਇਸ ਗੱਲਾਂ ਵੱਲ ਸਿਕਿਉਰਿਟੀ ਦੇ ਇਸ਼ੂਜ਼ ਨੂੰ ਧਿਆਨ ਦੇਣ ਦੀ ਬਜਾਏ, ਇਹਨਾਂ ਨੇ ਇੱਕ ਹੋਰ ਮੁੱਦਾ ਖੜਾ ਕਰ ਲਿਆ ਜੀ, ਕਹਿੰਦੇ ਅਸੀਂ ਤਾਂ ਅਲਬਰਟਾ ਨੇ ਕੈਨੇਡਾ ਤੋਂ ਅਲੱਗ ਹੀ ਹੋ ਜਾਣਾ। ਜੇਸਨ ਕੈਨੀ ਹੁਣੀ ਰਹੇ ਆ ਸੱਤਾ ਦੇ ਵਿੱਚ, ਫੈਡਰਲ ਦੇ ਵਿੱਚ, ਸਟੀਫਨ ਹਾਰਪਰ ਹੁਣੀ 8 ਸਾਲ ਉਹਨਾਂ ਦੀ ਸਰਕਾਰ ਰਹੀ ਆ। ਉਹ ਆਪਦਾ ਟਰੈਕ ਰੈਕਰਡ ਦੱਸ ਦੇਣ ਵੀ ਅਸੀਂ ਉਦੋਂ ਅਲਬਰਟਾ ਦੇ ਵਿੱਚ ਵੀ ਕੰਜ਼ਰਵੇਟਿਵ ਸਰਕਾਰ ਸੀ, ਉੱਪਰ ਵੀ। ਇਹਨਾਂ ਦੀ ਤਾਂ ਕੋਆਰਡੀਨੇਸ਼ਨ ਹੋ ਸਕਦੀ ਸੀ ਨਾ, ਇਹ ਤਾਂ ਬਹੁਤ ਰਿਸੋਰਸਸ ਲੈ ਕੇ ਆ ਸਕਦੇ ਸੀ, ਇਹ ਕਿਹੜੇ ਲੈ ਕੇ ਆਏ ਆ ਦੱਸ ਦੇਣ।
ਹੂੰ ਹੂੰ
ਉਹ ਟਰੈਕ ਰੈਕਰਡ ਚੱਕ ਕੇ ਦੇਖ ਲਓ ਜੀ, ਉਹ ਇੰਨਾ ਜ਼ਿਆਦਾ ਵਧੀਆ ਤੇ ਲੋਕਾਂ ਲਈ ਕੰਮ ਕੀਤਾ, 220 ਸਕੂਲ ਨਵੇਂ ਬਣਾਏ ਰੈਚਲ ਨੋਟਲੀ ਸਰਕਾਰ ਦੇ ਦੌਰਾਨ। ਹਿਸਟਰੀ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਆਪੋਜੀਸ਼ਨ ਪਾਰਟੀ ਅਲਬਰਟਾ ਦੇ ਵਿੱਚ ਹੋ ਸਕਦੀ ਆ, 38 ਸੀਟਸ ਦੇ ਨਾਲ NDP ਆ। 17 ਜੂਨ ਤੋਂ ਲੈ ਕੇ 21 ਜੂਨ ਤੱਕ ਐਡਵਾਂਸ ਪੋਲ ਹੋਣੀ ਆ।
ਠੀਕ।
ਨਾਲ ਦੀ ਨਾਲ ਜੇ ਤੁਸੀਂ ਉਦੋਂ ਉਸ ਹਫ਼ਤੇ ਦੇ ਵਿੱਚ ਬਾਹਰ ਹੋ, ਹੁਣ ਵੀ ਇਹ ਜਿਹੜੀਆਂ ਵੋਟ ਪਾਈ ਜਾ ਸਕਦੀ ਆ।
Channel Punjabi ਤੋਂ ਅਲਬਰਟਾ ਵੀਕਲੀ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੋਸਤੋ, ਅੱਜ ਦੇ ਐਪੀਸੋਡ ਦੇ ਵਿੱਚ ਮੇਰੇ ਨਾਲ ਪ੍ਰੋਗਰਾਮ ਸ਼ਾਮਲ ਹੋ ਰਹੇ ਨੇ ਗੁਰਤੇਜ ਸਿੰਘ ਬਰਾੜ, ਜਿਹੜੇ ਉਮੀਦਵਾਰ ਨੇ ਐਡਮਿੰਟਨ ਐਲਰਸਲੀ ਤੋਂ, ਜਿਹੜੀ ਸਾਡੇ ਜਿਮਨੀ ਚੋਣ ਹੋ ਰਹੀ ਆ ਅਲਬਰਟਾ ਦੇ ਵਿੱਚ, ਇਹ ਜਦੋਂ ਪਿੱਛੇ ਜਿਹੇ ਰੋਡ ਲੋਯੋਲਾ ਹੋਰੀ ਫੈਡਰਲ ਪੋਲਿਟਿਕਸ ਵਿੱਚ ਛਾਲ ਮਾਰਨ ਦੀ ਕੋਸ਼ਿਸ਼ ਕੀਤੀ ਸੀ ਤੇ ਇੱਥੋਂ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਸੀ, ਤੋ ਇਹ ਸੀਟ ਵੀ ਖਾਲੀ ਹੋ ਗਈ ਸੀ ਐਡਮਿੰਟਨ ਈਸਟ ਦੀ। ਇਸੇ ਤਰ੍ਹਾਂ ਹੀ ਦੋ ਹੋਰ ਰਾਈਡਿੰਗ ਨੇ, ਇੱਕ ਐਡਮਿੰਟਨ ਸਟ੍ਰੈਥਕੋਨਾ, ਜਿੱਥੋਂ ਨੈਂਸੀ ਹੋਰੀ ਜਿਹੜੇ NDP party ਦੇ ਲੀਡਰ ਨੇ ਉਹ ਇਲੈਕਸ਼ਨ ਲੜ ਰਹੇ ਨੇ, ਨਾਲ ਉਹਨਾਂ ਦੇ ਮੁਕਾਬਲੇ ਤੇ UCP party ਵੀ ਹੈ। ਔਰ ਇਸੇ ਤਰ੍ਹਾਂ ਇੱਕ ਰੂਰਲ ਏਰੀਏ ਦੀ ਜਿਹੜੀ ਹੈਗੀ ਹੈ ਜੀ ਕੰਸਟੀਚੁਐਂਸੀ, ਜਿੱਥੋਂ ਮਿਸਟਰ ਕੂਪਰ ਹੋਰੀ ਜਿਹੜੇ ਸਪੀਕਰ ਸੀਗੇ ਲੈਜਿਸਲੇਟਿਵ ਅਸੈਂਬਲੀ ਦੇ, ਉਹ ਵੀ ਉੱਥੋਂ ਛੱਡ ਗਏ ਸੀ ਤੇ ਉਹਨਾਂ ਦੀ ਜਗ੍ਹਾ ਤੇ ਵੀ ਅੱਜ ਇਲੈਕਸ਼ਨ ਮਤਲਬ ਹੋ ਰਹੀ ਹੈ। ਅੱਜ ਨਹੀਂ, 23 ਜੂਨ ਨੂੰ ਇਲੈਕਸ਼ਨ ਹੋਣੀ ਹੈ ਜੀ। ਔਰ ਉਦੋਂ ਪਹਿਲਾਂ ਤੁਹਾਨੂੰ ਪਤਾ ਜਿਵੇਂ ਹਮੇਸ਼ਾ ਹੁੰਦਾ ਐਡਵਾਂਸ ਪੋਲਿੰਗ ਵੀ ਹੋਏਗੀ। ਉਹ ਸਾਰੀ ਜਾਣਕਾਰੀ ਅੱਜ ਲੈਂਦੇ ਹਾਂ ਗੁਰਤੇਜ ਸਿੰਘ ਬਰਾੜ ਹੋਰਾਂ ਪਾਸੋਂ, ਔਰ ਨਾਲ ਦੀ ਨਾਲ ਕਿਹੜੇ ਮਸਲੇ ਨੇ ਜਿਹੜੇ ਲੋਕਾਂ ਦੇ ਸਾਹਮਣੇ ਨੇ ਇਸ ਵੇਲੇ, ਔਰ ਨਾਲ ਜਿਹੜਾ ਨਿੱਤ ਦਿਨ ਲੋਕਾਂ ਨੂੰ ਜਿਹੜੇ ਮੁੱਦੇ ਜੀ ਅੱਜ ਕੱਲ੍ਹ ਤੁਹਾਨੂੰ ਪਤਾ ਮਹਿੰਗਾਈ ਕਿਸ ਤਰ੍ਹਾਂ ਵੱਧ ਰਹੀ ਹੈ, ਉਹਦੇ ਬਾਰੇ ਇਹ ਜਿਹੜੀਆਂ ਪ੍ਰੋਵਿੰਸ਼ੀਅਲ ਪਾਰਟੀਆਂ ਆ ਉਹ ਕੀ ਕਰ ਸਕਦੀਆਂ ਨੇ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ। ਇਹ ਉਮੀਦਵਾਰ ਨੇ NDP party ਦੇ, ਐਡਮਿੰਟਨ ਸਾਊਥ ਈਸਟ ਵਾਲਾ ਜਿਹੜਾ ਜੀ ਇਲਾਕਾ ਹੈਗਾ, ਐਡਮਿੰਟਨ ਐਲਰਸਲੀ ਉਹਨੂੰ ਕਹਿੰਦੇ ਨੇ। ਬਰਾੜ ਸਾਹਿਬ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਲੱਗ ਰਿਹਾ ਜੀ ਤੁਹਾਨੂੰ, ਤੁਸੀਂ ਉਮੀਦਵਾਰ ਬਣੇ ਹੋ, ਇਹ ਪਹਿਲੀ ਵਾਰੀ ਹੈ ਜੀ ਤੁਹਾਡਾ ਰਾਜਨੀਤੀ ਦੇ ਪਿੜ 'ਚ?
ਬਿਲਕੁਲ ਜੀ, ਰਾਜਨੀਤੀ ਦੇ ਪਿੜ 'ਚ ਪਹਿਲੀ ਵਾਰੀ ਆ ਤੇ ਰੇਡੀਓ ਟੀਵੀ ਦੇ ਦੌਰਾਨ ਪੋਲਿਟਿਕਸ ਹਮੇਸ਼ਾ ਪਾਰਟ ਬਣੀ ਰਹੀ, ਕਿਉਂਕਿ ਜਿਹੜੇ ਮੀਡੀਆ ਦੇ ਵਿੱਚ ਬੰਦੇ ਹੁੰਦੇ ਆ, ਖਾਸ ਤੌਰ 'ਤੇ ਟਾਕ ਸ਼ੋਅ ਜਿਵੇਂ ਤੁਸੀਂ ਕਰਦੇ ਹੋ, ਤਾਂ ਪੋਲਿਟਿਕਸ ਦੇ ਨਾਲ ਵਾਹ ਵਾਸਤਾ ਬੜੇ ਸਾਲਾਂ ਦਾ, ਦਹਾਕਿਆਂ ਦਾ, ਤੇ ਪਰ ਪੋਲਿਟਿਕਸ, ਰੀਅਲ ਟਾਈਮ ਪੋਲਿਟਿਕਸ ਦੇ ਵਿੱਚ ਪਹਿਲੀ ਵਾਰ ਤਜਰਬਾ ਜੀ।
ਜੀ। ਠੀਕ। ਇਹ ਕਿੰਨੇ ਕੁ ਸਾਲ ਹੋ ਗਏ ਜੀ ਤੁਹਾਨੂੰ ਇੱਥੇ ਐਡਮਿੰਟਨ ਸ਼ਹਿਰ ਦੇ ਵਿੱਚ ਰਹਿੰਦਿਆਂ?
2011 ਚ ਆਇਆ ਸੀ ਜੀ ਮੈਂ।
ਅੱਛਾ ਜੀ।
ਉਹ ਤੋਂ ਪਹਿਲਾਂ ਨਿਊਜ਼ੀਲੈਂਡ ਕਈ ਸਾਲ ਲਾਏ।
ਠੀਕ ਹੈ।
ਤੇ ਫਿਰ 2011 ਦੇ ਵਿੱਚ ਮੈਂ ਇੱਥੇ ਐਡਮਿੰਟਨ ਦੇ ਵਿੱਚ ਆ ਗਿਆ ਸੀ ਜੀ।
ਤੇ ਐਡਮਿੰਟਨ ਫਿਰ ਤੁਹਾਨੂੰ ਜਿਹੜਾ ਕੈਨੇਡਾ ਨਿਊਜ਼ੀਲੈਂਡ ਨਾਲੋਂ ਵਧੀਆ ਲੱਗਾ ਜੀ?
ਦੇਖੋ ਜੀ, ਦੋਨੇ ਮੁਲਕ ਸੋਹਣੇ ਆ, ਅਸੀਂ ਤਾਂ ਮਿਹਨਤਕਸ਼ ਲੋਕ ਆ, ਅਸੀਂ ਹਰੇਕ ਥਾਂ ਨੂੰ ਸੋਹਣਾ ਹੀ ਬਣਾ ਲੈਂਦੇ ਆ।
ਠੀਕ, ਵਧੀਆ ਗੱਲ ਆ, ਕਿਉਂਕਿ ਅਕਸਰ ਜਦੋਂ ਆਪਾਂ ਅੱਜ ਕੱਲ੍ਹ ਆਪਣੇ, ਮੈਂ ਕਈ ਵਾਰੀ ਗੱਲਬਾਤ ਸੁਣਦਾ ਵੈਨਕੂਵਰ ਸ਼ਹਿਰ ਤੋਂ ਹੁੰਦੀ ਜਾਂ ਹੋਰ ਕਿਤੇ ਕੋਈ ਨਾ ਕੋਈ ਟਾਕ ਸ਼ੋਅ ਚੱਲਦਾ, ਬਹੁਤ ਸਾਰੇ ਲੋਕ ਪ੍ਰਦੇਸ਼ਾਂ ਨੂੰ ਭੰਡਦੇ ਆ ਵੀ ਇਹ ਦੇਸ਼ 'ਚ ਆਹ ਵੀ ਮਾੜਾ, ਉਹ ਵੀ ਮਾੜਾ।
ਜੀ।
ਮੈਂ ਕਹਿੰਦਾ ਹੁੰਦਾ ਵੀ ਜੇ ਇੰਨਾ ਹੀ ਮਾੜਾ ਤਾਂ ਫਿਰ ਆਪਾਂ ਟਿੰਡ ਫੋੜੀ ਚੱਕ ਕੇ ਵਾਪਸ ਹੀ ਕਿਉਂ ਨਹੀਂ ਚਲੇ ਜਾਂਦੇ, ਜਹਾਜ਼ ਤਾਂ ਰੋਜ਼ ਜਾਂਦੇ ਆ।
ਜੀ ਨਹੀਂ, ਇਹ ਮੁਲਕ ਬਹੁਤ ਸੋਹਣੇ ਆ ਜੀ। ਇਹਨਾਂ ਨੇ ਸਾਨੂੰ ਜਿਹੜੀ ਮਿਹਨਤ ਕਰਨ ਦਾ ਸਾਡਾ ਪੰਜਾਬੀਆਂ ਦਾ ਸੁਭਾਅ, ਉਹਨੂੰ ਵਧਣ ਫੁੱਲਣ ਦਾ ਪੂਰਾ ਮੌਕਾ ਦਿੱਤਾ। ਤੇ ਇੱਥੇ ਬੰਦਾ ਚਮਚਾ ਵੀ ਲੈ ਕੇ ਨਹੀਂ ਆਉਂਦਾ, $20 ਜੇਬ 'ਚ ਪਾ ਕੇ ਆ ਜਾਂਦਾ ਤੇ ਉਹ ਇੱਥੇ ਮਿਲੀਅਨਸ ਆਫ ਦਾ ਮਾਲਕ ਬਣ ਸਕਦਾ ਮਿਹਨਤ ਦੇ ਸਿਰ ਤੇ। ਬਰਾਬਰ ਦੇ ਮੌਕੇ ਮੁਲਕ ਦਿੰਦਾ ਜੀ ਸਾਡਾ। ਇਹ ਬਹੁਤ ਸੋਹਣਾ ਮਨੁੱਖੀ ਅਧਿਕਾਰਾਂ ਦੀ ਰਾਖੀ ਵਾਲਾ ਮੁਲਕ ਆ ਜੀ ਇਹ।
ਅੱਛਾ, ਤੁਹਾਨੂੰ ਕਿਹੜੀ ਗੱਲ ਨੇ ਮਤਲਬ ਉਤਸ਼ਾਹਤ ਕੀਤਾ ਕਿ ਤੁਸੀਂ ਰਾਜਨੀਤੀ ਦੇ ਪਿੜ ਵਿੱਚ ਉਤਰੇ ਹੋ?
ਸਾਰਿਆਂ ਤੋਂ ਇੰਪੋਰਟੈਂਟ ਪਾਰਟ ਆ ਜੀ ਕਿ ਅਸੀਂ ਕਿਉਂਕਿ ਹਰ ਰੋਜ਼ ਜਦੋਂ ਰੇਡੀਓ ਦੇ ਰਾਹੀਂ ਲੋਕਾਂ ਦੇ ਨਾਲ ਵਾਬਸਤਾ ਹੋਣਾ, ਉਹਨਾਂ ਦੇ ਨਾਲ ਗੱਲਬਾਤ ਕਰਨੀ, ਤਾਂ ਉਹਦੇ 'ਚ ਸੀਗਾ ਵੀ ਬਹੁਤ ਸਾਰੇ ਜਿਹੜੇ ਸਾਡੇ ਲੋਕਾਂ ਦੇ ਮੁੱਦੇ ਸੀਗੇ ਉਹ ਬਹੁਤ ਚੰਗੀ ਤਰ੍ਹਾਂ ਪਤਾ ਲੱਗ ਜਾਂਦੇ ਆ, ਲੋਕ ਤੁਹਾਡੇ ਨਾਲ ਆਪਣੀ ਪ੍ਰਾਈਵੇਟ ਡਿਸਕਸ਼ਨ ਵੀ ਕਰ ਲੈਂਦੇ ਆ। ਤਾਂ ਉਹਦੇ 'ਚ ਹੁੰਦਾ ਸੀਗਾ ਵੀ ਅਸੀਂ ਜਦੋਂ ਟੀਵੀ ਰੇਡੀਓ 'ਤੇ ਉਹ ਗੱਲਾਂ ਕਰਦੇ ਹਾਂ ਤੇ ਕਿਤੇ ਨਾ ਕਿਤੇ ਇਹ ਲੱਗਦਾ ਸੀ ਕਿਤੇ ਪਾਲਿਸੀ ਹੈ ਜਿਹੜੀ ਕਿਤੇ ਹੋਰ ਲਿਖੀ ਜਾ ਰਹੀ ਹੈ, ਕਿ ਸਾਡੀ ਉੱਥੇ ਵੀ ਆਵਾਜ਼ ਹੋਣੀ ਚਾਹੀਦੀ ਹੈ, ਸਟਰੋਂਗ ਵੋਇਸ ਹੋਣੀ ਚਾਹੀਦੀ ਹੈ। ਤੇ ਇਹ ਜਦੋਂ ਇਹ ਮੌਕਾ ਮਿਲ ਬਣਿਆ ਤੇ ਅਸੀਂ ਆਪਣੇ ਸਾਰੇ ਆਪਣੇ ਪਿਆਰਿਆਂ ਦੇ ਨਾਲ ਗੱਲਬਾਤ ਕਰੀ ਤਾਂ ਉਹਨਾਂ ਨੇ ਇਹ ਕਿਹਾ ਕਿ ਤੁਹਾਨੂੰ ਜ਼ਰੂਰ ਇੱਥੇ ਹੋਣਾ ਚਾਹੀਦਾ, ਕਿਉਂਕਿ ਮੁੱਦਿਆਂ ਦੇ ਨਾਲ ਵਾਬਸਤਾ ਵਾ, ਇਹਨਾਂ ਦਾ ਪਤਾ ਵਾ ਤੇ ਅੱਗੇ ਜਾ ਕੇ ਉਹ ਗੱਲ ਕਰਨ ਦੀ ਸਮਰੱਥਾ ਵੀ ਹੈਗੀ ਆ। ਬਾਕੀ ਕੁਦਰਤ ਮਿਹਰ ਕਰੇ ਕਿ ਉਹਨਾਂ ਨੂੰ ਆਪਾਂ ਉਠਾਈਏ ਅੱਗੇ ਜਾ ਕੇ ਮੁੱਦਿਆਂ ਨੂੰ।
ਗੁਰਤੇਜ, ਅਕਸਰ ਇਹ ਗੱਲਬਾਤ ਹੁੰਦੀ ਆ ਭਈ ਅਸੀਂ ਆਪਣੀ ਕਮਿਊਨਿਟੀ ਦੀ ਆਵਾਜ਼ ਬਣੀਏ।
ਜੀ।
ਕਮਿਊਨਿਟੀ ਦੇ ਕੋਈ ਵੱਖਰੇ ਮੁੱਦੇ ਆ ਜੀ ਕਮਿਊਨਿਟੀ ਐਟ ਲਾਰਜ ਨਾਲੋਂ? ਕਿਸ ਜੇ ਹੈਗੇ ਆ ਤਾਂ ਕਿਸ ਤਰ੍ਹਾਂ ਦੇ ਮੁੱਦੇ ਨੇ ਉਹ?
ਜਦੋਂ ਅਸੀਂ ਦੇਖੋ ਜੀ, ਆਮ ਬੰਦੇ ਦੇ ਤਾਂ ਆਮ ਮੁੱਦੇ ਹੁੰਦੇ ਆ। ਉਹਦਾ ਮੁੱਦਾ ਹੁੰਦਾ ਕਿ ਹੁਣ ਜਿਵੇਂ ਅਸੀਂ ਦੇਖਦੇ ਹਾਂ ਕਿ ਮਹਿੰਗਾਈ, ਤੁਸੀਂ ਗੱਲ ਕੀਤੀ ਸੀ ਵੀ ਬਹੁਤ ਵੱਧ ਗਈ ਆ। ਲੋਕਾਂ ਦੇ ਜਦੋਂ ਅਸੀਂ ਹੁਣ ਡੋਰ ਨੋਕਿੰਗ ਤੇ ਜਾਂਦੇ ਆ ਤਾਂ ਉਹ ਕਹਿੰਦੇ ਆ ਕਿ ਮਹਿੰਗਾਈ ਇੰਨੀ ਕਾਹਤੋਂ ਵੱਧ ਗਈ। ਇਹਦੇ ਜਦੋਂ ਅਸੀਂ ਦੱਸਦੇ ਹਾਂ ਕਿ UCP ਆ ਜਿਹੜੀ, ਉਹਨੇ ਟੈਪ ਜਿਹੜੀਆਂ ਕੈਪ ਸੀਗੀਆਂ ਉਹ ਹਟਾਤੀਆਂ। ਜਿਵੇਂ ਹੁਣ NDP ਦੀ ਜਦੋਂ ਸਰਕਾਰ ਸੀਗੀ, ਉਹਨਾਂ ਨੇ ਮੇਨਲੀ ਕੀ ਕੀਤਾ ਕਿ ਅਸੀਂ ਜਿਹੜੀ ਉਹ ਕੈਪ ਲਾਤੀ ਸੀ ਵੀ ਇਲੈਕਟ੍ਰਿਸਿਟੀ ਦੇ ਉੱਤੇ ਕੈਪ ਲਾਤੀ, ਇੰਸ਼ੋਰੈਂਸ ਦੇ ਉੱਤੇ ਕੈਪ ਲਾਤੀ 5% ਦੀ, ਕਿ ਇਹ ਤੋਂ ਉੱਪਰ ਕੰਪਨੀਆਂ ਜਿਹੜੀਆਂ ਉਹ ਜਾ ਨਹੀਂ ਸਕਦੀਆਂ। ਪਰ ਇੱਥੇ ਕੀ ਹੋਇਆ, ਹੁਣ ਜਦੋਂ UCP ਆਈ ਉਹਨਾਂ ਨੇ ਸਾਰੀਆਂ ਕੈਪ ਹਟਾਤੀਆਂ ਤੇ ਉਹ ਜਿਹੜੀ ਹੁਣ ਛਾਲਾਂ ਮਾਰ ਗਈ ਮਹਿੰਗਾਈ, ਕਿਉਂਕਿ ਇਹ ਕੈਪ ਨਹੀਂ ਹੈਗੀ, ਕਾਰਪੋਰੇਟ ਦਾ ਇਹਨਾਂ ਨੇ ਸਾਥ ਦਿੱਤਾ ਜ਼ਿਆਦੇ, ਆਮ ਲੋਕਾਂ ਦਾ ਨਹੀਂ ਸਾਥ ਦਿੱਤਾ। ਫਿਰ ਅਸੀਂ ਗੱਲ ਕਰਦੇ ਹਾਂ ਕਿ ਸਾਡੇ ਸੇਫਟੀ ਦਾ ਮਸਲਾ, ਸਾਡੀ ਕਮਿਊਨਿਟੀ 'ਚ ਸਭ ਤੋਂ ਵੱਧ ਇਹ ਅੱਜ ਮਸਲਾ ਉੱਠ ਰਿਹਾ ਜੀ ਸੇਫਟੀ ਨੂੰ ਲੈ ਕੇ।
ਜੀ।
ਤੇ ਇਹ ਜਿਹੜੇ ਆ ਕੁਛ ਜਿਹੜਾ ਹੁਣ ਸਾਡੇ ਅੱਜ ਲੋਰਲ ਦੇ ਵਿੱਚ ਜਾਂਦੇ ਆ, ਖਾਸ ਤੌਰ ਦੇ ਉੱਤੇ ਇਹ ਏਰੀਆ, ਇੱਥੇ ਸਕੂਲ ਹੈ ਨਹੀਂ, ਹੈਲਥ ਜਾਂਦੇ ਆ, ਐਲਸਿਸ ਜਾਂਦੇ ਆ। ਇਹ ਸਾਡੀ ਕਮਿਊਨਿਟੀ ਦਾ ਮੁੱਦਾ ਇਸ ਕਰਕੇ ਬਣਦਾ ਕਿਉਂਕਿ ਹੋਰ ਵੀ ਚਲੋ ਸਾਰੀਆਂ ਕਮਿਊਨਿਟੀਜ਼ ਰਹਿੰਦੀਆਂ, ਪਰ ਸਾਡੀ ਵਸੋਂ ਸਭ ਤੋਂ ਵੱਧ ਆ ਉੱਥੇ। ਹੁਣ ਸਾਡੇ ਅਕ੍ਰੋਸ ਦੀ ਸਟਰੀਟ ਰਹਿੰਦਾ ਬੰਦਾ ਆਪਣੇ ਨਿਆਣੇ ਨੂੰ ਸਕੂਲ ਨਹੀਂ ਭੇਜ ਸਕਦਾ ਉਸ ਦੇ ਵਿੱਚ, ਕਿਉਂਕਿ ਉਹ ਕਹਿੰਦਾ ਜੀ ਇੱਥੇ ਲੋਟਰੀ ਸਿਸਟਮ ਆ, ਜੇ ਲੋਟਰੀ ਦੇ ਵਿੱਚ ਤੇਰਾ ਨਾਂ ਆ ਗਿਆ ਤਾਂ ਸਕੂਲ ਦੇ ਵਿੱਚ ਆਪਣੇ ਬੱਚੇ ਨੂੰ ਭੇਜ ਸਕਦਾ, ਨਹੀਂ ਕਿਤੇ ਬਾਹਰ ਜਾ। ਉਹ ਸਾਡੇ ਆਪਣੇ ਮੁੱਦੇ ਇਹ ਆ ਜਿਹੜੇ ਬਹੁਤ ਇੰਪੋਰਟੈਂਟ ਬਣ ਜਾਂਦੇ ਆ ਕਿ ਇਹਨਾਂ ਨੂੰ ਅਸੀਂ ਉਹਨਾਂ ਦੀ ਆਵਾਜ਼ ਉਠਾਈਏ।
ਉਹ ਜਿਹੜੀ ਦੂਸਰੀ ਆਪਣੀ ਇਸ ਵੇਲੇ ਸਮੇਂ ਦੀ ਸਰਕਾਰ ਆ, ਉਹ ਤਾਂ ਕਹਿ ਰਿਹਾ ਵੀ ਅਸੀਂ 90 ਸਕੂਲ ਜਿਹੜੇ ਆ ਬਣਾ ਰਹੇ ਆ, ਨਵੇਂ ਸਕੂਲ, ਔਰ ਜਿੱਥੇ ਜਿੱਥੇ ਕਮਿਊਨਿਟੀਆਂ ਵਸਦੀਆਂ ਅਸੀਂ ਉਹਨਾਂ ਦੇ ਨੇੜੇ ਸਕੂਲ ਜਿਹੜੇ ਆ ਕ੍ਰੀਏਟ ਕਰ ਰਹੇ ਆ ਤਾਂ ਕਿ ਲੋਕਾਂ ਨੂੰ ਦੂਰ ਨਾ ਜਾਣਾ ਪਵੇ।
ਜੀ। ਹਾਂਜੀ।
ਲੌਰਲ ਦੇ ਵਿੱਚ ਵੀ ਇੱਕ ਨਵਾਂ ਸਕੂਲ ਬਣਿਆ ਨਹੀਂ ਜੀ? ਉਹ ਹਾਈ ਸਕੂਲ ਹੈ ਜਾਂ ਐਲੀਮੈਂਟਰੀ ਸਕੂਲ ਦੀ ਗੱਲ ਕਰਦੇ ਹੋ ਤੁਸੀਂ?
ਜਦੋਂ ਅਸੀਂ ਲੌਰਲ ਦੇ ਵਿੱਚ ਫਿਲਹਾਲ ਇੱਕੋ ਹੀ ਸਕੂਲ ਹੈ ਜੀ, ਕੋਈ ਅੰਡਰ ਕੰਸਟਰਕਸ਼ਨ ਕੋਈ ਨਹੀਂ ਹੈ। ਤੇ ਦੂਜਾ ਹੈਗਾ ਕਿ ਇਹਨਾਂ ਨੇ ਸਕੂਲਾਂ ਦਾ ਐਲਾਨ ਬੜਾ ਕਰਤਾ, ਬਹੁਤ ਸੋਹਣਾ ਐਲਾਨ ਕੀਤਾ ਵੀ ਅਸੀਂ ਬਹੁਤ ਸਕੂਲ ਬਣਾਉਣੇ ਆ। ਉਹਦੇ ਲਈ $0 ਰੱਖਿਆ ਬਜਟ ਦੇ ਵਿੱਚ। ਕੁਐਸਚਨ ਇਹ ਹੈ ਕਿ ਤੁਸੀਂ ਸਕੂਲ ਬਣਾਉਣੇ ਕਾਹਦੇ ਨਾਲ, ਪੈਸਿਆਂ ਨਾਲ ਬਣਨਗੇ? ਉਹ ਤਾਂ ਤੁਸੀਂ ਬਜਟ 'ਚ ਰੱਖੇ ਨਹੀਂ ਹੈ।
ਹੂੰ ਹੂੰ
$130 ਮਿਲੀਅਨ ਪਲੈਨਿੰਗ ਲਈ ਰੱਖ ਲਿਆ, ਪਰ ਇੱਕ ਵੀ ਜਿਹੜੀ ਇਹੋ ਜੀ ਜਿਹੜਾ ਬਜਟ ਆ ਜਿਹੜਾ ਉਹਦੇ ਵਿੱਚ $0 ਰੱਖਿਆ। ਫਿਰ ਉਹ ਪੈਸੇ ਨਹੀਂ ਹੈਗੇ ਤਾਂ ਸਕੂਲ ਕਿਵੇਂ ਬਣਨਗੇ? ਇਹ ਇਕੱਲੇ ਐਲਾਨਾਂ ਤੱਕ ਕਹਾਣੀ ਹੈ ਜੀ, ਉਹ ਤੋਂ ਗਾਂਹ ਕਿਵੇਂ ਵਧਿਆ ਜਾਊਗਾ ਜਦੋਂ ਤੁਸੀਂ ਬਜਟ 'ਚ ਪੈਸੇ ਨਹੀਂ ਰੱਖਦੇ?
ਤੁਹਾਡਾ ਮਤਲਬ ਵੀ ਐਲੀਮੈਂਟਰੀ ਸਕੂਲ ਨਹੀਂ ਹੈ ਉਹਨਾਂ ਏਰੀਆ ਦੇ ਵਿੱਚ?
ਕੇ ਇੱਕ ਹੀ ਹੈ ਜੀ, K to 6। ਹਾਂਜੀ ਜੀ।
ਅੱਛਾ, K to 6। ਤੇ ਕਿੰਨੀ ਕੁ ਆਬਾਦੀ ਕਿੰਨੀ ਕੁ ਹੈ ਉੱਥੇ?
ਆਬਾਦੀ ਬਹੁਤ ਸੰਘਣੀ ਹੈ ਜੀ। ਉਹਦੇ ਵਿੱਚ ਸਾਨੂੰ ਪਤਾ ਕਿ ਸਾਡੇ ਜਿਹੜੇ ਲੋਕ ਆ, ਜਦੋਂ ਅਸੀਂ ਆਹ ਕੈਨਵੈਸਿੰਗ ਦੇ ਵਿੱਚ ਜਾਂਦੇ ਆ ਤਾਂ ਇੱਕ ਘਰ ਦੇ ਵਿੱਚ ਅਸੀਂ, ਕਿਉਂਕਿ ਸਾਂਝੇ ਪਰਿਵਾਰਾਂ ਦੇ ਵਿੱਚ ਅਸੀਂ ਆਏ ਹਾਂ, ਇੱਥੇ ਵੀ ਆਏ ਰਹਿੰਦੇ ਆ।
ਅੱਛਾ।
ਸਾਡੇ ਉਹ ਜਿਹੜੇ ਪਰਿਵਾਰ ਆ ਬਹੁਤ ਸੰਘਣੇ, ਸਾਡੇ ਬੇਸਮੈਂਟ ਦੇ ਵਿੱਚ ਵੀ ਲੋਕ ਰਹਿੰਦੇ ਆ, ਅਸੀਂ ਉੱਪਰ ਵੀ ਰਹਿੰਦੇ ਆ, ਤਾਂ ਉਹ ਬਹੁਤ ਸੰਘਣੀ ਵਸੋਂ ਬਣ ਜਾਂਦੀ ਆ ਉੱਥੇ।
ਹੂੰ
ਤੇ ਉੱਥੇ ਜਿਹੜਾ ਇਹ ਨੰਬਰ ਆ ਉਹ ਬਹੁਤ ਲਾਰਜ ਆ ਤੇ ਜਿਹੜਾ ਸਕੂਲ ਇੱਕੋ ਹੀ ਆ।
ਠੀਕ। ਅੱਛਾ, ਸਕੂਲ ਇੱਕੋ ਹੀ ਆ।
ਜੀ।
ਹਾਂ, ਨਹੀਂ ਜੀ, ਉਹ ਤਾਂ ਜ਼ਰੂਰੀ ਹੈ, ਮਤਲਬ ਐਜੂਕੇਸ਼ਨ ਤਾਂ ਪਹਿਲੀ ਆ। ਮਤਲਬ ਜਿਹੜੇ ਖਾਸ ਕਰਕੇ ਯੰਗ ਪੇਰੈਂਟਸ ਆ, ਉਹ ਆਪਣੇ ਬੱਚਿਆਂ ਦੀ ਪੜ੍ਹਾਈ ਲਿਖਾਈ ਤਾਂ ਭਾਲਦੇ ਨੇ।
ਜੀ। ਮੈਂ ਕਹਿੰਦਾ ਹੁੰਦਾ ਜੀ, ਐਜੂਕੇਸ਼ਨ ਜਿਹੜੀ ਮੇਨ ਕਹਾਣੀ ਆ, ਐਜੂਕੇਸ਼ਨ ਦੇ ਤੋਂ ਹਰ ਚੀਜ਼ ਤੁਰਦੀ ਆ। ਅਸੀਂ ਜਿਹੜੇ ਇੱਥੇ ਲੋਕ ਆਏ ਆ, ਅਸੀਂ ਇੱਥੇ ਇਹ ਸੁਪਨਾ ਲਿਆ ਸੀਗਾ, ਕਿਉਂਕਿ ਹੁਣ ਪੰਜਾਬ ਦੇ ਵਿੱਚ ਜਦੋਂ ਤੁਸੀਂ ਬਹੁਤ ਪਹਿਲਾਂ ਆ ਗਏ ਸੀ, ਜਦੋਂ ਆਏ ਆ, ਸਾਡੇ ਵੇਲੇ ਕੁਆਲਿਟੀ ਦੀ ਬਜਾਏ ਕੁਆਂਟੀਟੀ ਐਜੂਕੇਸ਼ਨ ਹੋ ਗਈ। ਉਹ ਐਜੂਕੇਸ਼ਨ ਨੇ ਸਾਨੂੰ ਜਿਹੜੀਆਂ ਡਿਗਰੀਆਂ ਤਾਂ ਬਹੁਤ ਦਿੱਤੀਆਂ, ਕਿੱਤਾ ਮੁਖੀ ਪੜ੍ਹਾਈ ਨਹੀਂ ਹੈਗੀ ਉੱਥੇ ਜੀ। ਕੰਪਿਊਟਰ ਦੇ ਕੋਰਸ ਕਰਾਤੇ, ਕੰਪਿਊਟਰ ਦੀਆਂ ਲੱਖਾਂ ਹੀ ਡਿਗਰੀਆਂ ਵੰਡਤੀਆਂ, ਪਰ ਉਹਦੇ 'ਚ ਇੱਕ ਵੀ ਜਿਹੜਾ ਸਾਡੇ ਕੋਈ ਹੱਬ ਨਹੀਂ ਹੈਗੀ ਕੰਪਿਊਟਰ ਦੀ।
ਹੂੰ ਹੂੰ
ਉਹੇ ਜਿਹੀ ਪੜ੍ਹਾਈ ਆ ਜਿਹੜੀ ਅਸੀਂ ਕੀਤੀ, ਜਿਨ੍ਹਾਂ ਦਾ ਅੱਗੇ ਜਾ ਕੇ ਉਹ ਕਿੱਤਾ ਮੁਖੀ ਨਹੀਂ ਬਣ ਸਕੇ। ਫਿਰ ਅਸੀਂ ਇੱਧਰ ਨੂੰ ਰੁਖ ਕੀਤਾ। ਜੇ ਹੁਣ ਸਾਡੇ ਬੱਚੇ ਵੀ ਹੁਣ ਕਲਾਸ ਸਾਈਜ਼ ਵਧੀ ਜਾਂਦੇ ਆ, ਕਿਸੇ ਵੇਲੇ ਇੱਕ ਟੀਚਰ 18 ਬੱਚਿਆਂ ਨੂੰ ਪੜ੍ਹਾਉਂਦਾ ਸੀਗਾ, ਹੁਣ ਉਹ ਪੜ੍ਹਾਉਂਦਾ 48 ਨੂੰ।
ਹੂੰ
ਕਿਵੇਂ ਉਹ ਕੁਆਲਿਟੀ ਐਜੂਕੇਸ਼ਨ ਦੇ ਸਕਦਾ? ਉਹਦੇ ਕੋਲ ਰਿਸੋਰਸਸ ਦੀ ਕਮੀ ਹੈ ਜੀ।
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 ਹਾਂ, ਨਹੀਂ, ਇਹ ਬਿਲਕੁਲ ਗੱਲ ਸਹੀ ਹੈ ਜੀ। ਅੱਛਾ, ਇੱਕ ਮੁੱਦਾ ਤੁਹਾਡਾ ਇਹ ਐਜੂਕੇਸ਼ਨ ਵਾਲੀ ਗੱਲ ਦਾ ਆ ਗਿਆ।
ਜੀ।
ਹੋਰ ਕਿਸ ਤਰ੍ਹਾਂ ਤੁਸੀਂ ਹੁਣ ਡੋਰ ਨੌਕਿੰਗ ਕਰਨ ਜਾਂਦੇ ਹੋਵੋਗੇ ਲੋਕਾਂ ਕੋਲ, ਹੋਰ ਕਿਸ ਤਰ੍ਹਾਂ ਦੇ ਮੁੱਦੇ ਲੋਕ ਲਿਆ ਰਹੇ ਨੇ?
ਹਾਂਜੀ। ਉਹਦੇ 'ਚ ਦੂਜਾ ਜਿਹੜਾ ਜੀ ਹੁਣ ਸਿਹਤ, ਅਸੀਂ ਇੱਥੇ ਜਦੋਂ ਅਸੀਂ ਫਿਰ ਅਗੇਨ ਅਸੀਂ ਇੱਥੇ ਆਏ, ਸਾਨੂੰ ਲੱਗਦਾ ਸਾਨੂੰ ਦੁਨੀਆ ਦਾ ਬੈਸਟ ਮਾਡਲ ਕੱਢਣਾ ਹੋਵੇ ਸਿਹਤ ਨੂੰ ਲੈ ਕੇ ਤਾਂ ਉਹ ਹੈਗਾ ਕਿ ਇੱਥੇ ਦੁਨੀਆ ਦੀ ਸਾਰਿਆਂ ਤੋਂ ਵਧੀਆ ਸਰਵਿਸ ਸਿਹਤ ਨੂੰ ਲੈ ਕੇ ਮਿਲਦੀ ਰਹੀ ਹੈ ਜੀ, ਤੇ ਰਿਸੋਰਸਸ ਬਹੁਤ ਆ, ਦੁਨੀਆ ਦੀ ਬੈਸਟ ਟੈਕਨੋਲੋਜੀ ਆ।
ਹੂੰ
ਪਰ ਇਸ ਵੇਲੇ ਸਾਨੂੰ ਪਤਾ ਕਿ ਹਸਪੀਟਲ ਦਾ ਵੇਟ ਟਾਈਮ ਬਹੁਤ ਜ਼ਿਆਦਾ ਵੱਧ ਗਿਆ, 14-15 ਘੰਟੇ ਲੋਕ ਵੇਟ ਕਰਦੇ ਆ, ਵਾਰੀ ਫਿਰ ਵੀ ਨਹੀਂ ਆਉਂਦੀ।
ਹੂੰ
ਸਾਊਥ ਐਡਮਿੰਟਨ ਦਾ ਹਸਪੀਟਲ ਜਿਹੜਾ ਐਡਮਿੰਟਨ ਦੇ ਵਿੱਚ ਸਾਊਥ ਦੇ ਵਿੱਚ NDP ਨੇ ਅਪਰੂਵ ਕੀਤਾ ਸੀਗਾ, ਉਹਨੂੰ ਆ ਕੇ ਜਦੋਂ ਜੇਸਨ ਕੈਨੀ ਹੁਣੀ ਪਹਿਲਾਂ ਆਇਆ, ਉਹਨਾਂ ਨੇ ਆਉਣ ਸਾਰ ਕਹਿਤਾ ਜੀ ਨਹੀਂ ਜੀ, ਇਹਨੂੰ 2030 ਤੱਕ ਅਸੀਂ ਦੇਖਾਂਗੇ ਅਸੀਂ ਇਹਦੇ ਤੇ ਹੋਰ ਡਿਸਕਸ਼ਨ ਕਰਨੀ ਆ, ਹਜੇ ਹੋਰ ਦੇਖਣਾ ਇਹਦੇ ਤੇ।
ਹੂੰ
ਬਾਅਦ ਚ ਉਹਨੂੰ ਕੈਂਸਲ ਕਰਤਾ। ਕਹਿੰਦੇ ਜੀ ਪੈਸੇ ਲੱਗਣੇ ਆ ਇਹਦੇ ਤੇ ਬਹੁਤ ਜ਼ਿਆਦੇ, ਇਸ ਕਰਕੇ ਅਸੀਂ ਇਹ ਹਸਪੀਟਲ ਨਹੀਂ ਬਣਾ ਸਕਦੇ। ਹੁਣ ਲੋਕਾਂ ਦੀ ਸਿਹਤ ਜ਼ਰੂਰੀ ਆ ਕਿ ਸਰਕਾਰ ਆਪਣੇ ਜਿਹੜੇ ਕਾਰਪੋਰੇਟ ਮਿੱਤਰਾਂ ਨੂੰ ਖੁਸ਼ ਕਰਨ ਦੇ ਵਿੱਚ ਲੱਗੀ ਹੋਈ ਆ?
ਹੂੰ
ਤੇ ਉਹ ਜਿਹੜਾ ਐਡਮਿੰਟਨ ਦਾ ਜਿਹੜਾ ਇਹ ਸਾਊਥ ਦਾ ਹਸਪੀਟਲ ਆ, ਉਹਦੇ ਲਈ ਸਾਡੀ ਪਾਰਟੀ ਪਹਿਲਾਂ ਵੀ ਖੜੀ ਸੀ, ਹੁਣ ਵੀ ਉਹਦੇ ਲਈ ਸਟਰੋਂਗਲੀ ਐਡਵੋਕੇਟ ਕਰ ਰਹੇ ਆ ਕਿ ਲੋਕਾਂ ਦੀ ਸਿਹਤ ਪਹਿਲੇ ਨੰਬਰ ਤੇ ਹੁੰਦੀ ਆ, ਇਹ ਆਵੇ ਜ਼ਰੂਰ, ਇਹ ਹੋਣਾ ਚਾਹੀਦਾ ਹਸਪੀਟਲ, ਹੈ ਨਾ।
ਇਹ ਮੈਨੂੰ ਲੱਗਦਾ ਦੇਖੋ ਹੁਣ ਪਾਪੂਲੇਸ਼ਨ ਇੰਨੀ ਵਧੀ ਆ ਪਿਛਲੇ ਥੋੜ੍ਹਿਆਂ ਸਾਲਾਂ ਦੇ ਵਿੱਚ, ਜਿਹੜਾ ਕਿਸੇ ਨੂੰ ਵੀ ਕਿਆਸਾ ਨਹੀਂ ਸੀ ਹੈ ਵੀ ਇਹ ਇੰਨੀ ਪਾਪੂਲੇਸ਼ਨ ਔਰ ਇੰਨੀ ਤੇਜ਼ੀ ਨਾਲ ਵੱਧ ਜਾਣੀ ਆ।
ਜੀ ਜੀ
ਹੁਣ ਉਹਦੇ ਵਿੱਚ ਬਹੁਤ ਸਾਰੀ ਪਾਪੂਲੇਸ਼ਨ ਅਜਿਹੇ ਦੇਸ਼ਾਂ ਤੋਂ ਆਈ ਹੈ ਜਿੱਥੇ ਲੋਕਾਂ ਦੇ ਆਪਣਾ ਪਰਸਨਲ ਡਾਕਟਰ ਕਦੇ ਨਾ ਤਾਂ ਬਣਾਇਆ ਸੀ ਕਿਸੇ ਦੇ ਅਤੇ ਨਾ ਹੀ ਹੁੰਦਾ ਸੀਗਾ, ਸਰਕਾਰੀ ਹਸਪਤਾਲ ਆ।
ਜੀ ਹੂੰ
ਉਹ ਹੁਣ ਜਦੋਂ ਲੋਕ ਇੱਥੇ ਆ ਗਏ, ਇੱਥੇ ਜਿਹੜਾ ਉਹ ਸਿਸਟਮ ਹੈ ਵੀ ਤੁਹਾਨੂੰ ਆਪਣਾ ਇੱਕ ਤੁਸੀਂ ਡਾਕਟਰ ਪਿਕ ਕਰੋ, ਉਹਦੇ ਕੋਲ ਜਾਣਾ ਜਾਂ ਹੋਸਪਿਟਲ 'ਚ ਜਾਣਾ ਐਮਰਜੈਂਸੀ ਲਈ। ਉੱਥੇ ਪਿੰਡਾਂ ਦੇ ਵਿੱਚ ਮੈਨੂੰ ਯਾਦ ਆ ਫਿਰ ਡਿਸਪੈਂਸਰੀਜ਼ ਹੁੰਦੀਆਂ ਸੀਗੀਆਂ, ਉੱਥੇ ਜੇ ਕੋਈ ਕੰਪਾਊਂਡਰ ਬੈਠਾ ਤਾਂ ਉਹਨੇ ਦਵਾਈ ਡਿਸਪੈਂਸ ਕਰਤੀ। ਇੱਥੇ ਉਹ ਕੰਮ ਹੈ ਨਹੀਂ।
ਜੀ।
ਇੱਥੇ ਤੁਹਾਨੂੰ ਡਾਕਟਰ ਹੀ ਜਿਹੜਾ ਦੇਖਣਾ ਪੈਂਦਾ ਔਰ ਉਹ ਡਾਕਟਰ ਦੇ ਨਾਲ ਹੀ ਤੁਹਾਡਾ ਵਾਹ ਵਾਸਤਾ ਹੁੰਦਾ। ਪਰ ਉਹਦੇ ਲਈ ਫਿਰ ਕੁਦਰਤੀ ਗੱਲ ਹੈ ਜੀ ਵੀ ਓਨੇ ਡਾਕਟਰ ਹੈ ਨਹੀਂ ਗੇ।
ਬਿਲਕੁਲ ਜੀ, ਉਹ ਜਿਹੜੀ ਰੈੱਡ ਟੇਪ ਆ, ਉਹਦੇ ਵਿੱਚ ਜਿਹੜੇ ਡਾਕਟਰ ਬਾਹਰੋਂ ਪੜ੍ਹ ਕੇ ਆਉਂਦੇ ਆ, ਉਹਨਾਂ ਨੂੰ ਵੀ ਇੱਕ ਕੋਰਸ, ਲੰਬੇ ਕੋਰਸ ਦੇ ਥਰੂ ਲੰਘਣਾ ਪੈਂਦਾ। ਪਰ ਗੱਲ ਇਹ ਹੈ, ਜਦੋਂ ਇਹ ਪਲਾਨਿੰਗ ਹੁੰਦੀ ਹੈ ਜੀ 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 ਜੀ, ਪਰ ਸਟੈਂਡਰਡ ਤਾਂ ਸਿਹਤ ਨੂੰ, ਸਿਹਤ ਸਾਰਿਆਂ ਤੋਂ ਪਹਿਲਾ ਨੰਬਰ ਸਟੈਂਡਰਡ ਇਹ ਹੁੰਦਾ ਜੀ ਕਿ ਤੁਹਾਡਾ ਜਿਹੜੇ ਲੋਕ ਨੇ ਉਹਨਾਂ ਨੂੰ ਸਿਹਤ ਦੇ ਸੰਬੰਧ ਦੇ ਵਿੱਚ ਕੋਈ ਵੀ ਸਮੱਸਿਆ ਆਉਂਦੀ ਹੈ, ਉਹਨਾਂ ਨੂੰ ਅਵੇਲੇਬਿਲਟੀ ਹੋਵੇ, ਕਿਉਂਕਿ ਟੈਕਸ ਪੇਅਰ ਦਾ ਸਭ ਤੋਂ ਵੱਧ ਪੈਸਾ ਜਿਹੜਾ ਉਹ ਸਿਹਤ ਨੂੰ ਲੈ ਕੇ ਜਿਹੜਾ ਸਾਡੇ HS ਦੇ ਵਿੱਚ ਜਾਂਦਾ, ਜਿਹੜਾ ਹੁਣ ਇਹਨਾਂ ਨੇ ਤੋੜਤਾ।
ਉਹ ਤਾਂ ਉਹ ਕਹਿੰਦੇ ਜੀ ਸਟੈਂਡਰਡ ਮੇਨਟੇਨ ਕਰਨ ਲਈ ਕਰਨਾ ਪੈਂਦਾ ਉਹਨਾਂ ਨੂੰ। ਹੂੰ
ਉਹਦੇ 'ਚ ਦੇਖੋ, ਇਹਨਾਂ ਨੂੰ ਹੁਣ ਇਹਨੂੰ ਤਿੰਨ ਪਾਰਟਾਂ 'ਚ ਇਹਨਾਂ ਨੇ ਵੰਡਤਾ, AHS ਨੂੰ ਬ੍ਰੇਕ ਕੀਤਾ। ਉਹਦੇ ਵਿੱਚ ਕੀ ਹੁੰਦਾ ਕਿ ਇਹਨਾਂ ਨੇ ਉਹਨੂੰ ਹੁਣ ਜਿਹੜਾ ਬਿੱਲ 55 ਪਾਸ ਹੋਇਆ, ਉਹਨੂੰ ਫਿਕਸ ਕਰਨ ਦੀ ਬਜਾਏ ਇਹ ਕਹਿੰਦੇ ਆ ਜੀ ਕਿ ਕੋਈ ਵੀ ਪ੍ਰਾਈਵੇਟ ਜਿਹੜੀ ਐਂਟੀਟੀ ਆ ਹੁਣ ਹਸਪੀਟਲ, ਜਿਵੇਂ ਸਾਡਾ ਗ੍ਰੇਨਨ ਆ, ਇਹਨੂੰ ਖਰੀਦ ਸਕਦੀ ਹੈ। ਜਿਹੜੀਆਂ ਪ੍ਰਾਈਵੇਟ ਸਰਜਰੀਜ਼ ਹੋਣ ਲੱਗ ਗਈਆਂ, ਤਿੰਨ ਦੇ ਹੁਣ ਤਾਂ ਚਾਰ ਚੱਲਦੀਆਂ ਇਹਨਾਂ ਤੇ ਇਨਵੈਸਟੀਗੇਸ਼ਨ ਉਹਨੂੰ ਹੀ ਲੈ ਕੇ। ਉਹ ਜਿਹੜੇ ਹੁਣ ਪ੍ਰਾਈਵੇਟ ਆਪਦੇ ਪਲੇਅਰ ਲੈ ਆਉਂਦੇ, ਜਿਹੜੇ ਇਹਨਾਂ ਦੇ ਬਹੁਤ ਨੇੜਲੇ ਬੰਦੇ ਆ, ਉਹਨਾਂ ਨੂੰ ਪੈਸੇ ਚੱਕ ਕੇ ਦੇਈ ਜਾਂਦੇ ਆ। ਸਾਡਾ ਹੀ ਪਬਲਿਕ ਹੈਲਥ ਕੇਅਰ ਦਾ ਪੈਸਾ ਜਿਹੜਾ ਸਾਡੀ ਟੈਕਸ ਪੇਅਰ ਦੀ ਜੇਬ ਚੋਂ ਜਾਂਦਾ, ਉਹਨੂੰ ਇਹ ਕਹਿੰਦੇ ਸੀ 90 ਡੇਜ਼ ਦੇ ਵਿੱਚ ਅਸੀਂ ਫਿਕਸ ਕਰ ਦਾਂਗੇ।
ਹੂੰ
ਹੁਣ ਤਾਂ ਇਹ 6 ਸਾਲ ਹੋ ਗਏ ਆ ਇਹ ਗੱਲ ਨੂੰ। ਉਹ ਜਿਹੜੇ ਪ੍ਰਾਈਵੇਟ ਲੋਕ ਆਉਂਦੇ ਆ, ਉਹਨਾਂ ਦੀਆਂ ਜਿਹੜੀਆਂ ਸਰਜਰੀਜ਼ ਦਾ ਜਿਹੜਾ ਸਾਡਾ ਜਿਹੜੇ ਪੈਸੇ ਆ ਉਹ ਦੁੱਗਣੇ ਤੋਂ ਵੀ ਵੱਧ ਚਾਰਜ ਕਰਦੇ ਆ ਤੇ ਕਰਦੇ ਸਾਡੇ ਹੀ ਲੋਕਾਂ ਨੂੰ, ਸਾਡੀਆਂ ਜੇਬਾਂ ਦੇ ਵਿੱਚੋਂ ਉਹ ਪੈਸੇ ਜਾਂਦੇ ਆ।
ਹੂੰ
ਸੋ ਅਲਬਰਟਾ NDP ਦਾ ਜਿਹੜਾ ਪਲੇਟਫਾਰਮ ਆ, ਉਹ ਕਹਿੰਦੇ ਕਿ ਸਟਰੋਂਗ ਹੈਲਥ ਕੇਅਰ ਸਿਸਟਮ ਹੋਣਾ ਚਾਹੀਦਾ, ਪਬਲਿਕ ਹੈਲਥ ਕੇਅਰ ਸਿਸਟਮ, ਨਾ ਕਿ ਇਹਦੇ ਵਿੱਚ ਪ੍ਰਾਈਵੇਟ ਪਲੇਅਰ ਆਉਣ। ਤੇ ਅਸੀਂ ਦੇਖਿਆ ਜਿਹੜੇ ਸਾਡੇ ਪ੍ਰਾਈਵੇਟ ਹਸਪਤਾਲ ਇੰਡੀਆ ਦੇ ਵਿੱਚ ਰਹੇ ਆ, ਪੰਜਾਬ ਦੇ ਵਿੱਚੋਂ ਅਸੀਂ ਆਏ ਆ, ਤੇ ਉੱਥੇ ਜਦੋਂ ਬੰਦਾ ਕਿਤੇ ਦਾਖਲ ਹੋ ਜਾਂਦਾ ਸੀ, ਉਹਦਾ ਕਿੱਲਾ ਲੈ ਕੇ ਖਹਿੜਾ ਛੱਡਦੇ ਸੀ ਉਹ। ਸੋ ਅਸੀਂ ਇਹ ਚਾਹੁੰਦੇ ਨਹੀਂ ਕਿ ਇੱਥੇ ਜਿਹੜੀਆਂ ਕੋਈ ਵੀ ਪ੍ਰਾਈਵੇਟ ਕੰਪਨੀਆਂ ਆ ਕੇ ਸਾਡੇ ਹਸਪਤਾਲਾਂ ਨੂੰ ਆਪਰੇਟ ਕਰਨ।
ਹਾਂ, ਨਹੀਂ, ਆਪਾਂ ਇੱਥੇ ਗੁਆਂਢੀ ਮੁਲਕ ਹੈਗਾ ਹੀ ਆ ਜੀ, ਉੱਥੇ ਵੀ ਤਾਂ ਅਗਰ ਕੋਈ ਜੀ ਕਿੰਨਾ ਔਖਾ ਕੰਮ ਹੈ।
ਉੱਥੇ ਦੇਖ ਹੀ ਰਹੇ ਹਾਂ ਜੀ।
ਨਹੀਂ, ਉਹ ਤਾਂ ਬਹੁਤ ਜ਼ਰੂਰੀ ਹੈ ਜੀ ਉਹਨੂੰ ਮੇਨਟੇਨ ਕਰਨਾ। ਅੱਛਾ, ਲੋਕਾਂ ਦੀ ਵੀ ਕੋਈ ਜ਼ਿੰਮੇਵਾਰੀ ਆਉਂਦੀ ਉਹਦੇ ਵਿੱਚ?
ਦੇਖੋ, ਜਿਹੜੀਆਂ ਲੋਕ ਤਾਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਆ, ਟੈਕਸ ਤੇ ਟੈਕਸ ਲੱਗੀ ਜਾਂਦਾ ਤੇ ਲੋਕ ਆਪਣੀ ਜ਼ਿੰਮੇਵਾਰੀ ਦੇ ਤੌਰ ਦੇ ਉੱਤੇ ਟੈਕਸ ਦੇਈ ਜਾਂਦੇ ਆ। ਇਹ ਤਾਂ ਸਰਕਾਰ ਨੇ ਉਹ ਪੈਸੇ ਨੂੰ ਪ੍ਰੋਪਰਲੀ ਮੇਨਟੇਨ ਕਰਨਾ ਹੁੰਦਾ, ਉਹਦੇ ਜਿਹੜੇ ਰਿਸੋਰਸਸ ਆ ਪ੍ਰੋਪਰ ਯੂਜ਼ ਕਰਨੇ ਹੁੰਦੇ ਆ। ਜੇ ਸਰਕਾਰ ਉਹਨਾਂ ਨੂੰ, ਇਹ ਤਾਂ ਸਰਕਾਰ ਦੀ ਜ਼ਿੰਮੇਵਾਰੀ ਆ, ਲੋਕ ਤਾਂ ਟੈਕਸ ਦੇ ਸਕਦੇ ਆ, ਉੱਤੇ ਉਹਨਾਂ ਦੀ ਕੋਈ ਅਫਸਰਸ਼ਾਹੀ ਬੈਠੀ ਆ, ਉਹੀ ਗਵਰਨਮੈਂਟ ਬੈਠੀ ਆ, ਜੇ ਉੱਪਰੋਂ ਉਹ ਚੈਨਲਾਈਜ਼ ਪ੍ਰੋਪਰ ਕਰ ਦੇਣ ਤਾਂ ਇਹ ਸਾਰਾ ਕੁਝ ਸਾਡੇ ਕੋਲ ਅਵੇਲੇਬਲ ਹੈਗਾ ਜੀ।
ਹੂੰ ਹੂੰ
ਹੈਗੀ ਨਹੀਂ ਤਾਂ ਉਹ ਵੈਲ ਨਹੀਂ ਹੈਗੀ, ਕਿਉਂਕਿ ਇਹਨੂੰ ਇਹ ਛੇਤੀ ਤੋਂ ਛੇਤੀ ਚਾਹੁੰਦੇ ਆ ਕਿ ਇਹ ਪ੍ਰਾਈਵੇਟ ਹੱਥਾਂ ਚਲਾ ਜਾਵੇ। ਇਸ ਕਰਕੇ ਅਸੀਂ ਦੇਖਦੇ ਆਏ ਆ ਜੀ, ਸਾਡੇ ਹੱਥਾਂ 'ਚ ਦੀ ਇਹ ਸਾਰੇ ਸਾਡੇ ਮੂਹਰ ਦੀ ਲੰਘੀਆਂ ਚੀਜ਼ਾਂ ਵੀ ਕਿਸੇ ਸਿਸਟਮ ਨੂੰ ਇੰਨਾ ਵਰਸ ਕਰ ਦਿਓ ਕਿ ਲੋਕ ਕਹਿਣ ਇਦੂੰ ਤਾਂ ਪ੍ਰਾਈਵੇਟ ਹੀ ਹੋ ਜੇ, ਤੇ ਇਹ ਉਧਰ ਨੂੰ ਹੀ ਚੱਲੇ ਹੋਏ ਆ ਵੀ ਵੇਟ ਟਾਈਮ ਵਧਾ ਦਿਓ, ਕੋਈ ਗੱਲ ਨਹੀਂ ਹੈ, ਤੇ ਤਾਂ ਕਿ ਜਿਹੜੇ ਲੋਕ ਕਹਿਣ ਕਿ ਇਦੂੰ ਤਾਂ ਪ੍ਰਾਈਵੇਟ ਹੀ ਚੰਗਾ।
ਹੂੰ ਹੂੰ
ਤੇ ਪ੍ਰਾਈਵੇਟ ਦਾ ਅਸੀਂ ਹਾਲ ਪਿੱਛੇ ਵੀ ਦੇਖ ਕੇ ਆਏ ਆ, ਉਧਰ ਨੂੰ ਹੀ ਅਸੀਂ ਵੱਧ ਰਹੇ ਹਾਂ।
ਹੂੰ ਹੂੰ
ਪਰ ਅਸੀਂ ਜੇ ਕੋਸ਼ਿਸ਼ ਕਰਾਂਗੇ, ਅਸੀਂ ਇਹਦਾ ਵਿਰੋਧ ਕਰਾਂਗੇ, ਤਾਂ ਇਹ ਇੱਧਰ ਨੂੰ ਨਹੀਂ ਜਾਊਗੀ ਗੱਲ। ਪਰ ਲੋਕਾਂ ਨੂੰ ਇਹ ਯੂਨਾਈਟ ਹੋਣਾ ਪੈਣਾ ਤੇ ਇਹ ਮੌਕਾ ਹੈਗਾ, ਸੁਨੇਹਾ ਦੇਣਾ ਪੈਣਾ ਕਿ ਬਾਈ ਇਲੈਕਸ਼ਨ ਵੀ ਇੱਕ ਮੌਕੇ ਬਣੇ ਹੋਏ ਆ, ਹਨਾ
ਕਿਉਂਕਿ ਗੱਲ ਇੱਦਾਂ ਹੁੰਦੀ ਜੀ ਵੀ ਜਿਹੜਾ ਨਾ ਦੇਖੋ ਹੈਲਥ ਦੀ ਤੁਸੀਂ ਹੁਣ ਜਿਵੇਂ ਗੱਲ ਕੀਤੀ ਆ, ਜਦੋਂ ਕਿਸੇ ਨੂੰ ਜ਼ਰੂਰਤ ਪੈਂਦੀ ਆ ਉਸ ਵੇਲੇ ਤਾਂ ਉਹ ਬੜੀ ਉਹਦੀ ਛਾਣਬੀਣ ਕਰਦਾ, ਪਰ ਜਦੋਂ ਫਰਜ਼ ਕਰੋ ਉਹਦੀ ਲੋੜ ਨਹੀਂ ਹੈ ਤਾਂ ਫੇਰ ਲੋਕਾਂ ਨੂੰ ਜਿੱਦਾਂ ਕਹਿੰਦੇ ਅੱਖੋਂ ਪਰੋਖੇ ਗੱਲ ਹੋ ਜਾਂਦੀ ਹੈ।
ਜੀ। ਜੀ ਜੀ, ਅਵੇਅਰਨੈਸ ਦੀ ਘਾਟ ਆ ਜੀ ਫਿਰ। ਹਾਂਜੀ, ਅਵੇਅਰਨੈਸ ਤਾਂ ਬਹੁਤ ਹੋਣੀ ਚਾਹੀਦੀ ਆ, ਕਿਉਂਕਿ ਅਸੀਂ ਹੀ ਆ ਜਿਹੜੇ ਸਾਡੇ ਹੱਕ ਆ ਜਿਹੜੇ ਹੌਲੀ ਹੌਲੀ ਖੋਏ ਜਾ ਰਹੇ। ਉਹਨਾਂ ਨੂੰ ਜਿਹੜੀਆਂ ਪਬਲਿਕ ਹੈਲਥ ਜਿਹੜਾ ਸੀਗਾ, ਪਬਲਿਕ ਜਿਹੜਾ ਸਿਸਟਮ ਸੀਗਾ ਇੱਥੇ ਬਹੁਤ ਸਟਰੋਂਗ ਸੀ, ਤੇ ਜਦੋਂ ਅਸੀਂ ਉਹਦੇ ਲਈ ਐਡਵੋਕੇਟ ਨਹੀਂ ਕਰਾਂਗੇ, ਅਸੀਂ ਉਹਦੇ ਲਈ ਅਵੇਅਰ ਨਹੀਂ ਹੋਵਾਂਗੇ, ਤਾਂ ਫਿਰ ਹੌਲੀ ਹੌਲੀ ਜਿਵੇਂ ਹੁਣ ਤੁਸੀਂ ਕਿਹਾ ਵੀ ਜੇ ਹਸਪਤਾਲ ਦੀ ਲੋੜ ਪੈ ਗਈ ਤਾਂ ਬੰਦਾ ਕਹਿੰਦਾ ਅੱਛਾ ਮੈਨੂੰ ਤਾਂ ਇੱਥੇ ਵੇਟ ਕਰਨੀ ਪਈ ਹੈ, ਪਰ ਅਦਰਵਾਈਜ਼ ਉਹ ਉਧਰ ਧਿਆਨ ਨਹੀਂ ਦਿੰਦਾ।
ਹੂੰ ਹੂੰ
ਇਹਦੀ ਅਵੇਅਰਨੈਸ ਬਹੁਤ ਜ਼ਰੂਰੀ ਹੈ ਜੀ।
ਅੱਛਾ, ਇਹ ਇੱਕ ਮੁੱਦਾ ਹੈਲਥ ਦਾ ਹੋ ਗਿਆ, ਤੇ ਦੂਸਰਾ ਇੱਕ ਤੁਸੀਂ ਗੱਲ ਕਰ ਰਹੇ ਸੀ ਕਿ ਸਿਕਿਉਰਿਟੀ ਵਾਲੀ, ਉਹ ਕਿਵੇਂ, ਮਤਲਬ ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਵਿੱਚ ਉਹਦਾ ਕਿਸ ਤਰ੍ਹਾਂ ਦਾ ਰੋਲ ਆਉਂਦਾ ਜੀ ਸਿਕਿਉਰਿਟੀ ਦਾ?
ਜੀ ਹਾਂਜੀ, ਪ੍ਰੋਵਿੰਸ਼ੀਅਲ ਇਲੈਕਸ਼ਨ ਦੇ ਵਿੱਚ ਇਸ ਤਰੀਕੇ ਆਉਂਦਾ ਜੀ ਕਿ ਇੱਥੇ ਜਦੋਂ ਅਸੀਂ ਕੈਨੇਡਾ ਦੇ ਵਿੱਚ ਆਏ ਸੀਗੇ ਤੇ ਸਾਨੂੰ ਕੈਨੇਡਾ ਦਾ ਜਦੋਂ ਅਸੀਂ ਖਿਆਲ ਆਉਂਦਾ ਤਾਂ ਉਹਦੇ ਵਿੱਚ ਸਾਰਿਆਂ ਤੋਂ ਪਹਿਲਾਂ ਇਹ ਬਹੁਤ ਸ਼ਾਂਤ ਮੁਲਕ ਆ ਤੇ ਇੱਥੇ ਕਿਸੇ ਵੀ ਤਰੀਕੇ ਦੀ ਇਹ ਕੋਈ ਇਹੋ ਜਿਹੀ ਕੋਈ ਗੈਂਗਵਾਰ ਨਹੀਂ ਹੈਗੀ, ਕੋਈ ਇਹੋ ਜਿਹੀ ਸਮੱਸਿਆ ਨਹੀਂ ਹੈਗੀ। ਇਹਨੂੰ ਜਿਹੜੀ ਹੁਣ ਇਹ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ, ਇਹ ਸਰਕਾਰਾਂ ਦੀ ਹੁੰਦੀ ਆ ਕਿ ਜੇ ਕਿਤੇ ਇਹੋ ਜਿਹੀ ਕੋਈ ਕਮੀ ਹੈਗੀ ਆ, ਕੋਈ ਸਾਡਾ ਸੁਸਾਇਟੀ ਦੇ ਵਿੱਚ ਵਿਗਾੜ ਆ ਰਿਹਾ, ਉਹ ਸਰਕਾਰਾਂ, ਸਾਰੇ ਲੈਵਲ ਦੀਆਂ ਸਰਕਾਰਾਂ ਨੇ ਕੋਆਰਡੀਨੇਟ ਕਰਕੇ ਚੱਲਣਾ ਹੁੰਦਾ। ਪਰ ਇਹਨਾਂ ਨੇ ਉਹ UCP ਨੇ ਕੋਆਰਡੀਨੇਟ ਕਰਨ ਦੀ ਬਜਾਏ, ਇਸ ਗੱਲਾਂ ਵੱਲ ਸਿਕਿਉਰਿਟੀ ਦੇ ਇਸ਼ੂਜ਼ ਨੂੰ ਧਿਆਨ ਦੇਣ ਦੀ ਬਜਾਏ ਇਹਨਾਂ ਨੇ ਇੱਕ ਹੋਰ ਮੁੱਦਾ ਖੜਾ ਕਰ ਲਿਆ ਜੀ, ਕਹਿੰਦੇ ਅਸੀਂ ਤਾਂ ਅਲਬਰਟਾ ਨੇ ਕੈਨੇਡਾ ਤੋਂ ਅਲੱਗ ਹੀ ਹੋ ਜਾਣਾ।
ਹੂੰ
ਉਹ ਸਾਰੀ ਜਿਹੜੀ ਆ ਉਹ ਡਿਸਟਰੈਕਸ਼ਨ ਪੈਦਾ ਕਰਨ ਦੀ ਗੱਲ ਹੈਗੀ ਆ। ਹਾਲਾਂਕਿ ਜਿਹੜੇ ਇੰਡੀਜਨਸ ਭਾਈਚਾਰਾ ਉਹ ਰੌਲਾ ਪਾਉਂਦਾ ਕਿ ਤੁਸੀਂ ਟ੍ਰੀਟੀ ਦੀ ਲੈਂਡ ਦੇ ਉੱਤੇ ਬੈਠੇ ਹੋ, ਤੁਹਾਡੇ ਕੋਲੇ ਕੋਈ ਰਾਈਟ ਨਹੀਂ ਹੈ ਇਸ ਨੂੰ ਅਲੱਗ ਕਰਨ ਦਾ।
ਜੀ।
ਤੇ ਇਹਨੂੰ ਇਹ ਮੁੱਦਿਆਂ ਦੇ ਉੱਤੇ ਧਿਆਨ ਦੇਣ ਦੀ ਬਜਾਏ ਇਹਨਾਂ ਦਾ ਇਹ ਸਾਰੀ ਪ੍ਰੋਪਰ ਜਿਹੜੀ ਆ ਸਿਕਿਉਰਿਟੀ ਸਿਸਟਮ ਨੂੰ ਇਨਹੈਂਸ, ਜਿਹੜਾ ਸਾਡੇ ਕੋਲ ਇਨਫ ਰਿਸੋਰਸਸ ਹੈਗੇ ਆ, ਤੇ ਉਹਨੂੰ ਇਨਹੈਂਸ ਕਰਨ ਦੀ ਬਜਾਏ, ਉਹਨਾਂ ਨਾਲ ਕੋਆਰਡੀਨੇਟ ਕਰਨ ਦੀ ਬਜਾਏ ਇਹਨਾਂ ਨੇ ਇੱਕ ਹੋਰ ਮੁੱਦਾ ਛੇੜ ਲਿਆ ਜਿਹਦੀ ਨਾ ਕੋਈ ਐਗਜ਼ਿਸਟੈਂਸ ਆ, ਨਾ ਕੋਈ ਗੱਲ ਬਣਦੀ ਆ। ਅਸੀਂ ਜਿਹੜੀ ਆ ਕਿ ਇਹੋ ਜਿਹੀ ਧਰਤੀ ਦੇ ਉੱਤੇ ਬੈਠੇ ਆ ਕਿ ਜਿੱਥੋਂ ਹਰ ਚੀਜ਼, ਸਾਨੂੰ ਕਿਹੜਾ ਕੋਈ ਪੋਰਟ ਲੱਗਦਾ ਕਿ ਹੋਰ ਪਾਸਿਆਂ ਦੀ ਲੰਘਣੀ ਆ, ਤੇ ਅਸੀਂ ਉਹਦੇ ਤੇ ਉਹ ਉਧਰ ਨੂੰ ਫੋਕਸ ਕਰ ਲਿਆ ਤੇ ਉਹ ਬਾਰ ਲੋਅਰ ਕਰਤੀ ਰੈਫਰੈਂਡਮ ਲਈ, ਤੇ ਬਾਅਦ ਚ ਆਪ ਹੀ ਕਹਿਣ ਲੱਗੇ ਨਹੀਂ ਨਹੀਂ ਜੀ, ਕਹਿੰਦੇ ਅਸੀਂ ਤਾਂ ਚਾਹੁੰਦੇ ਹੀ ਨਹੀਂ ਇਹ ਪਾਸ ਹੋਵੇ।
ਹੂੰ ਹੂੰ
ਸੋ ਇਹ ਇਸ ਤਰੀਕੇ ਹੀ ਆ ਵੀ ਇੱਕ ਅਸੀਂ ਕਹਿੰਦੇ ਵੀ ਅਸੀਂ ਜੀ ਕੰਧ ਕੱਢਣੀ ਆ, ਉਹਦੇ ਲਈ ਇੱਟਾਂ ਵੀ ਸੁਟਾ ਲਈਆਂ, ਨੀਂਹ ਵੀ ਪਟਾ ਲਈ, ਬੰਦੇ ਵੀ ਲਾਤੇ ਕੰਮ ਕਰਨ ਨੂੰ, ਤੇ ਕੋਲੇ ਖੜੀ ਕਰੀ ਜਾਂਦਾ, ਨਾ ਨਾ ਕੰਧ ਨਾ ਕੱਢੋ ਜੀ, ਕੰਧ ਨਾ ਕੱਢੋ।
ਹੂੰ ਹਾਂ, ਉਹ ਮੈਨੂੰ ਲੱਗਦਾ ਕੈਲਗਰੀ ਦੇ ਵਿੱਚ ਜਦੋਂ ਜੋਤੀ ਗੌਂਡਕ ਜਿਹੜੇ ਮੇਅਰ ਆ ਉੱਥੋਂ ਦੀ, ਉਹਨਾਂ ਨੂੰ ਰੀਕਾਲ ਕਰਨ ਲਈ ਕਿਸੇ ਇੱਕ ਸ਼ਖਸ ਨੇ ਮੇਰੇ ਖਿਆਲ ਕੋਸ਼ਿਸ਼ ਕੀਤੀ ਸੀ ਤੇ ਉਹਨੇ ਥੋੜ੍ਹੀ ਦੇਰ ਬਾਅਦ ਕਿਹਾ ਵੀ ਇਹ ਤਾਂ ਬਹੁਤ ਔਖਾ ਕੰਮ ਆ, ਮਤਲਬ ਜਿੰਨੇ ਨੰਬਰ ਦਿੱਤੇ ਹੈਗੇ ਆ ਉਹਨੂੰ ਇੱਕ ਕਿਸਮ ਦਾ ਕਹਿ ਲਓ ਵੀ ਬੇਸ ਬਣਾ ਕੇ ਇਹਨਾਂ ਨੇ ਆ ਜਿਹੜਾ ਨਵਾਂ ਬਿੱਲ ਲਿਆਂਦਾ, ਉਹਦੇ ਵਿੱਚ ਆਹ ਸੌਖਾ ਕਰ ਦਿੱਤਾ ਕੰਮ।
ਜੀ ਜੀ ਹਾਂਜੀ ਜੀ ਹਾਂਜੀ
ਅੱਛਾ, ਇਹਦੇ ਤੇ NDP ਇਸ ਸਟੈਂਡ ਤੇ ਕੀ ਮਤਲਬ ਪ੍ਰਚਾਰ ਕਰ ਰਹੀ ਹੈ ਲੋਕਾਂ ਨੂੰ, ਜਿਹੜਾ ਇਹ ਹੁਣ ਆਪਣਾ ਕਹਿੰਦੇ ਆ ਵੀ ਅਸੀਂ ਜਿਹੜੀ ਉਹ ਮੂਵਮੈਂਟ ਉੱਠ ਰਹੀ ਆ? ਮੈਂ ਤਾਂ ਹੈਰਾਨ ਸੀ ਇੱਥੇ ਅਲਬਰਟਾ ਕੀ ਨਾ ਰਿਪਬਲਿਕਨ ਪਾਰਟੀ ਦਾ ਵੀ ਕੈਂਡੀਡੇਟ ਜਿਹੜਾ ਫੱਟੇ ਲਾ ਰਿਹਾ।
ਜੀ ਹਾਂਜੀ ਹਾਂਜੀ, ਉਹ ਪੂਰੇ ਜ਼ੋਰ ਸ਼ੋਰ ਨਾਲ ਆ ਰਹੇ ਆ। NDP ਦਾ ਸਟੈਂਡ ਹੈਗਾ ਜੀ ਕਿ ਅਸੀਂ ਜੇ ਸਾਡੇ ਫੈਡਰਲ ਗਵਰਨਮੈਂਟ ਨਾਲ ਕੋਈ ਵੀ ਕੋਈ ਇਸ਼ੂਜ਼ ਹੈਗੇ ਆ, ਉਹ ਟੇਬਲ ਟਾਕ ਹੋ ਸਕਦੀ ਹੈ।
ਹੂੰ ਹੂੰ
ਤੇ ਜਿਹੜੀ ਪਾਈਪਲਾਈਨ ਇਹ ਅਲਬਰਟਨ ਯਾਦ ਰੱਖਣ ਕਿ ਜਿਹੜੀ ਪਾਈਪਲਾਈਨ ਹੁਣ ਇੱਕੋ ਹੀ ਨਿਕਲੀ ਆ, ਉਹ ਰੈਚਲ ਨੋਟਲੀ ਦੀ ਅਗਵਾਈ ਦੇ ਵਿੱਚ ਹੀ ਨਿਕਲੀ ਆ। ਜੇਸਨ ਕੈਨੀ ਹੁਣੀ ਰਹੇ ਆ ਸੱਤਾ ਦੇ ਵਿੱਚ, ਫੈਡਰਲ ਦੇ ਵਿੱਚ, ਸਟੀਫਨ ਹਾਰਪਰ ਹੁਣੀ 8 ਸਾਲ ਉਹਨਾਂ ਦੀ ਸਰਕਾਰ ਰਹੀ ਆ। ਉਹ ਆਪਦਾ ਟਰੈਕ ਰੈਕੋਰਡ ਦੱਸ ਦੇਣ ਵੀ ਅਸੀਂ ਉਦੋਂ ਅਲਬਰਟਾ ਦੇ ਵਿੱਚ ਵੀ ਕੰਜ਼ਰਵੇਟਿਵ ਸਰਕਾਰ ਸੀ, ਉੱਪਰ ਵੀ। ਇਹਨਾਂ ਦੀ ਤਾਂ ਕੋਆਰਡੀਨੇਸ਼ਨ ਹੋ ਸਕਦੀ ਸੀ ਨਾ, ਇਹ ਤਾਂ ਬਹੁਤ ਰਿਸੋਰਸਸ ਲੈ ਕੇ ਆ ਸਕਦੇ ਸੀ, ਇਹ ਕਿਹੜੇ ਲੈ ਕੇ ਆਏ ਆ ਦੱਸ ਦੇਣ।
ਹੂੰ ਹੂੰ ਹੂੰ
ਤੇ ਸਾਡਾ ਅਲਬਰਟਾ NDP ਦਾ ਇਸ ਦੇ ਉੱਤੇ ਸਟੈਂਡ ਆ, ਯੂਨਾਈਟਿਡ ਕੈਨੇਡਾ ਦੇ ਵਿੱਚ ਅਸੀਂ ਰਹਿੰਦੇ ਹਾਂ, ਅਲਬਰਟਾ ਸਾਡਾ ਮੁਲਕ, ਸਾਡੀ ਸਟੇਟ ਆ, ਅਸੀਂ ਇਹਨੂੰ ਪਿਆਰ ਕਰਦੇ ਹਾਂ, ਕੈਨੇਡਾ ਸਾਡਾ ਮੁਲਕ ਆ।
ਤੇ ਇਹਦੇ ਉੱਤੇ ਜਿਹੜੇ ਆ ਕਿ ਡਿਸਟਰੈਕਟ ਨਾ ਹੋਵੋ ਇਹਦੇ ਉੱਤੇ। ਇਹਨਾਂ ਦੀ ਪਾਰਟੀ ਦੀ ਵਿਦਨ ਪਾਰਟੀ ਲੜਾਈ ਆ। ਔਨ ਰਿਕਾਰਡ ਡੈਨੀਅਲ ਸਮਿਥ ਕਹਿ ਚੁੱਕੇ ਆ, ਉਹ ਕਹਿੰਦੇ ਕਿ ਜੇ ਮੈਂ ਇੱਧਰ ਨੂੰ ਇਸ ਮੁੱਦੇ ਨੂੰ ਨਹੀਂ, ਸੈਪਰੇਸ਼ਨ ਨੂੰ ਅੱਗੇ ਲੈ ਕੇ ਆਉਂਦੀ, ਤਾਂ ਮੇਰੀ ਪਾਰਟੀ ਦੇ ਵਿੱਚੋਂ ਇੱਕ ਹੋਰ ਪਾਰਟੀ ਨਿਕਲ ਆਉਣੀ ਹੈ ਤੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੀ ਜੌਬ ਲੂਜ਼ ਹੋ ਜਾਣੀ।
ਮਤਲਬ ਫੇਰ ਕੰਜ਼ਰਵੇਟਿਵ ਵੋਟ ਜਿਹੜੀ ਉਹ ਵੰਡੀ ਜਾਣੀ ਆ, ਤੇ ਜਿਵੇਂ ਪਹਿਲਾਂ NDP ਜਿੱਤ ਗਈ ਸੀ ਉਸ ਵੇਲੇ, ਉਹੋ ਹੀ ਉਹਨਾਂ ਨੂੰ ਲੱਗਦਾ ਵੀ ਉੱਦਾਂ ਦੀ ਗੱਲ ਹੋ ਸਕਦੀ ਆ।
ਜੀ। ਜੀ, ਉੱਦਾਂ ਹੀ ਲੱਗਦਾ। ਅਸੀਂ ਕਹਿੰਦੇ ਆ ਕਿ ਤੁਹਾਡਾ ਮੁੱਦਾ ਜਿਹੜਾ ਐਜੂਕੇਸ਼ਨ ਆ, ਓਵਰਕਰਾਊਡਡ ਸਕੂਲ ਆ, ਇਹਨਾਂ ਨੂੰ ਮੁੱਦਿਆਂ ਦੇ ਉੱਤੇ ਗੱਲ ਕਰੋ। ਤੁਹਾਡਾ ਮੁੱਦਾ ਹੈਲਥ ਨੂੰ ਲੈ ਕੇ ਆ, ਤੁਸੀਂ ਸਿਹਤ ਜਿਹੜੀਆਂ ਸੇਵਾਵਾਂ ਚੰਗੀਆਂ ਮੰਗੋ। ਤੁਹਾਡਾ ਮੁੱਦਾ ਸਿਕਿਉਰਿਟੀ ਨੂੰ ਲੈ ਕੇ ਆ, ਤੁਸੀਂ ਸਿਕਿਉਰਿਟੀ ਦੇ ਬਾਰੇ ਦੇ ਵਿੱਚ ਸਵਾਲ ਪੁੱਛੋ। ਤੁਹਾਡਾ ਮੁੱਦਾ ਅਫੋਰਡੇਬਿਲਟੀ ਨੂੰ ਲੈ ਕੇ ਆ, ਤੁਸੀਂ ਅਫੋਰਡੇਬਿਲਟੀ ਦੀ ਗੱਲ ਕਰੋ ਉਹਨਾਂ ਦੇ ਨਾਲ ਕਿ ਇਹ ਚੀਜ਼ਾਂ ਮਹਿੰਗੀਆਂ ਕਿਉਂ ਹੋ ਜਾਂਦੀਆਂ। ਤੁਸੀਂ ਹਰ ਚੀਜ਼ ਤੋਂ ਕੈਪ ਹਟਾ ਲਈ ਆ ਤੇ ਉਹ ਮਹਿੰਗਾਈ ਛਾਲਾਂ ਮਾਰਦੀ ਜਾਂਦੀ ਆ।
ਜਿਹੜੀ ਕੈਪ ਮੈਨੂੰ ਲੱਗਦਾ ਮੇਨ ਇੱਕ ਤਾਂ ਸੀਗੀ ਆਪਣੇ ਆਟੋ ਇੰਸ਼ੋਰੈਂਸ ਤੋਂ ਹਟਾਈ ਗਈ ਸੀਗੀ, ਹੋਰ ਕਿਹੜੀਆਂ ਚੀਜ਼ਾਂ?
ਜੀ, ਹਾਂਜੀ, ਇਲੈਕਟ੍ਰੀਸਿਟੀ ਦੇ ਵੀ ਸੀਗੀ।
ਉਹ ਤਾਂ ਡੀਰੈਗੂਲੇਸ਼ਨ ਉਹ ਕਲਾਈਨ ਹੋਣੀ ਕਰ ਗਏ ਸੀ ਬਹੁਤ ਦੇਰ ਪਹਿਲਾਂ।
ਪਰ ਅਸੀਂ ਇਹ ਜਿਹੜੇ NDP ਨੇ ਮੇਕ ਸ਼ੋਰ ਉਹਨੂੰ ਕਰ ਲਿਆ ਸੀਗਾ ਕਿ ਆਟੋ ਇੰਸ਼ੋਰੈਂਸ ਸਭ ਤੋਂ ਵੱਧ 27% ਆ ਜਿਹੜੀ ਉਹ ਹੁਣ ਵੱਧ ਗਈ ਆ। ਤੇ ਹੁਣ ਇਹਨਾਂ ਨੇ ਕਹਿਤਾ ਜੀ ਅਸੀਂ ਇੱਕ ਨਵਾਂ ਹੋਰ ਸਿਸਟਮ ਲੈ ਕੇ ਆ ਜਾਂਦੇ ਹਾਂ ਜਿਹਦਾ ਕਿਸੇ ਨੂੰ ਕੁਝ ਨਹੀਂ ਪਤਾ ਹੈ ਕਿ ਉਹਦੇ 'ਚ ਇਹਨਾਂ ਨੇ ਕੀ ਕਰਨਾ। ਤੇ ਵਿਦਨ ਦਾ ਟਾਈਮ ਫਰੇਮ ਉਹ ਕਹਿੰਦੇ ਜੀ ਹੁਣ ਤੁਹਾਡੀ ਨਾ ਫਾਰ ਟਾਈਮ ਬੀਇੰਗ ਇੰਸ਼ੋਰੈਂਸ ਹੋਰ ਵੱਧ ਜਾਣੀ, ਆਲਰੇਡੀ ਵਧੀ ਹੋਈ ਹੈ, ਹੋਰ ਵੀ ਵੱਧ ਜਾਣੀ ਹੈ, ਤੇ ਉਹਦੇ ਲਈ ਇੱਕ ਅਸੀਂ ਨਵਾਂ ਸਿਸਟਮ ਲੈ ਕੇ ਆ ਰਹੇ ਹਾਂ। ਉਹ ਜਿਹੜਾ ਸਿਸਟਮ ਆ ਉਹਦੇ 'ਚ ਤੁਹਾਨੂੰ ਇੰਸ਼ੋਰੈਂਸ ਜਿਹੜੀ ਆ ਉਹ ਘੱਟ ਮਿਲੂਗੀ, ਐਂਡ ਨੋ ਵਨ ਨੋਜ਼ ਕਿ ਉਹ ਸਿਸਟਮ ਕੀ ਆ, ਉਹਦੇ 'ਚ ਇੰਸ਼ੋਰੈਂਸ ਕਿਵੇਂ ਘਟਣੀ। ਪਰ ਫਿਲਹਾਲ ਆ ਜਿਹੜੀ ਲੋਕਾਂ ਦੀ ਇੰਸ਼ੋਰੈਂਸ ਆ ਜਿਹੜੀ ਉਹ ਛਾਲਾਂ ਮਾਰਦੀ ਜਾਂਦੀ ਹੈ।
ਉਹ ਚਾਹੇ ਤੁਸੀਂ ਵਧੀਆ ਡਰਾਈਵਰ ਆ ਤੇ ਚਾਹੇ ਤੁਸੀਂ
ਰਿਗਾਰਡਲੈਸ ਜੀ, ਚਾਹੇ ਸਾਰੀ ਉਮਰ ਬੰਦੇ ਨੇ ਇੱਥੇ 30, 35, 40 ਸਾਲ ਰਹਿ ਕੇ ਕੋਈ ਐਕਸੀਡੈਂਟ ਨਹੀਂ ਕੀਤਾ ਹੈ, ਵੈਰੀ ਗੁੱਡ ਡਰਾਈਵਰ ਆ, ਜਦੋਂ ਇੰਸ਼ੋਰੈਂਸ ਰੀਨਿਊ ਕਰਾਉਣ ਜਾਂਦਾ ਉਹ ਕਹਿੰਦੇ ਨਹੀਂ ਜੀ ਇਹ ਤਾਂ ਵੱਧ ਗਈ ਤੁਹਾਡੀ, ਕਿਉਂਕਿ ਉਹਨਾਂ ਦੇ ਜਿਹੜੇ ਉਹ ਅੰਦਰ ਕੋਈ ਕੰਟਰੋਲ ਨਹੀਂ ਹੈ ਉਹਨਾਂ ਦੇ ਉੱਤੇ।
ਇਹ ਝਾਂਸਾ ਜਿਹਾ ਮੈਂ ਵੀ ਇਹਦੇ 'ਚ ਆਇਆ ਸੀ ਜੀ, ਬਹੁਤ ਸਾਲ ਪਹਿਲਾਂ ਦੀ ਗੱਲ ਆ।
ਅੱਛਾ ਜੀ।
ਨਵੀਂ ਜਿੱਦਾਂ ਕਹਿੰਦੇ ਹੁੰਦੇ ਆ ਵੀ ਇੰਸ਼ੋਰੈਂਸ ਲੈਣ ਦੀ ਕਹਾਣੀ ਸੀ, ਤੇ ਉਹ ਮੈਨੂੰ ਕਹਿਣ ਲੱਗੇ ਵੀ because you are under 25 ਉਸ ਵੇਲੇ, you are not married, ਦੂਸਰਾ ਹਜੇ ਤੁਹਾਡਾ ਡਰਾਈਵਿੰਗ ਐਕਸਪੀਰੀਅੰਸ ਨਹੀਂ ਹੈ, ਇਸ ਕਰਕੇ ਤੁਹਾਡੀ ਇੰਸ਼ੋਰੈਂਸ ਹਾਈ ਆ।
ਹੂੰ। ਅੱਛਾ ਜੀ।
ਮੈਂ ਕਿਹਾ ਵੀ ਚੰਗਾ। ਉਦੋਂ ਬਾਅਦ ਉਡੀਕੀ ਜਾਂਦਾ ਜੀ, ਉਹ ਜਿਹੜਾ ਰੇਟ ਸੀਗਾ ਉਸ ਵੇਲੇ ਵਾਲਾ, ਮੈਂ ਕਿਹਾ ਵੀ ਹੁਣ ਤਾਂ ਡਰਾਈਵਿੰਗ ਦਾ ਜਿਹੜਾ ਕੀ ਕਹਿੰਦੇ ਰੈਕੋਰਡ ਵੀ ਬਹੁਤ ਹੋ ਗਿਆ, ਵਿਆਹੇ ਵੀ ਗਏ, ਗਾਹਾਂ ਗ੍ਰੈਂਡ ਪੇਰੈਂਟਸ ਵੀ ਬਣ ਗਏ, ਪਰ ਉਹ ਜਿਹੜਾ ਪ੍ਰੀਮੀਅਮ ਦਾ ਰੇਟ ਸੀ ਉਹ ਕਦੇ ਦੇਖਣ ਨੂੰ ਨਹੀਂ ਮਿਲਿਆ।
ਹੂੰ। ਜੀ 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 ਜੀ।
ਮਤਲਬ ਇੰਨਾ ਉਹਦਾ ਫਰਕ ਪੈ ਚੁੱਕਾ ਔਰ ਉਹ ਕਈ ਗੁਣਾ ਹੀ ਵੱਧ ਚੁੱਕੀ ਆ ਇੰਸ਼ੋਰੈਂਸ ਜਿਹੜੀ ਹੈ, ਐਕਸੀਡੈਂਟ ਵੀ ਨਹੀਂ ਹੈ।
ਕਈ ਗੁਣਾ ਵੱਧ ਜੀ।
ਸੋ ਹੁਣ ਉਹ ਇਹ ਸਮਝ ਨਹੀਂ ਆਉਂਦੀ ਵੀ ਇਹ ਕਹਾਣੀ ਹੈ ਕੀ ਆ।
ਬਸ ਉਹੀ ਹੈ ਜੀ ਕਿ ਉਹ ਜਦੋਂ ਤੁਸੀਂ ਜੇ ਤਾਂ ਲੋਕ ਪੱਖੀ ਨੀਤੀਆਂ ਬਣਾਓਗੇ, ਹੁਣ ਉਦੋਂ ਬਥੇਰੀਆਂ ਚੀਕਾਂ ਮਾਰੀਆਂ ਇੰਸ਼ੋਰੈਂਸ ਕੰਪਨੀ ਨੇ ਕਿ ਤੁਸੀਂ ਸਾਡੇ ਤੋਂ ਕੈਪ ਹਟਾਓ, ਅਸੀਂ ਤੁਹਾਡੇ ਤੋਂ ਚਲੇ ਜਾਵਾਂਗੇ।
ਪਰ NDP government ਉਦੋਂ ਵੀ ਕਹਿੰਦੀ ਰਹੀ ਕਿ ਕੋਈ ਗੱਲ ਨਹੀਂ, ਜੇ ਤੁਸੀਂ ਜਾਣਾ ਹੋਰ ਬਥੇਰੇ ਪਲੇਅਰ ਆਉਣ ਨੂੰ ਬੈਠੇ ਆ। ਪਰ ਲੋਕਾਂ ਦਾ, ਕਿਉਂਕਿ ਰਿਸੈਸ਼ਨ ਟਾਈਮ ਦੇ ਵਿੱਚ ਉਹ ਟਰੈਕ ਰੈਕੋਰਡ ਚੱਕ ਕੇ ਦੇਖ ਲਓ ਜੀ, ਉਹ ਇੰਨਾ ਜ਼ਿਆਦਾ ਵਧੀਆ ਤੇ ਲੋਕਾਂ ਲਈ ਕੰਮ ਕੀਤਾ, 220 ਸਕੂਲ ਨਵੇਂ ਬਣਾਏ ਰੈਚਲ ਨੋਟਲੀ ਸਰਕਾਰ ਦੇ ਦੌਰਾਨ।
ਅੱਛਾ, ਮੇਰੇ ਹੁਣ ਇੱਕ ਲਾਸਟ ਸਵਾਲ ਆ ਵੀ NDP ਦੀ ਜਿਹੜੀ ਸਰਕਾਰ ਸੀ, ਤੁਹਾਡੇ ਕਹਿਣ ਮੁਤਾਬਕ ਵੀ ਲੋਕ ਪੱਖੀ ਸਰਕਾਰ ਸੀ, ਲੋਕਾਂ ਲਈ ਕੰਮਕਾਰ ਕਰ ਰਹੀ ਸੀ, ਫਿਰ ਕੀ ਵਜ੍ਹਾ ਕੀ ਬਣੀ ਵੀ ਜਿਹੜੇ ਕਿਹੜੀਆਂ ਇੱਦਾਂ ਦੀਆਂ ਗਲਤੀਆਂ ਕਰ ਗਈ ਜਿਹਦੇ ਕਰਕੇ ਦੂਜੀ ਵਾਰੀ ਸਰਕਾਰ ਜਿਹੜੀ ਹੈ NDP ਦੀ ਨਹੀਂ ਬਣ ਸਕੀ?
ਤੇ ਜੀ ਜੀ ਕੰਮ ਬਹੁਤ ਵਧੀਆ ਕਰੇ ਜੀ, ਕੰਮਾਂ ਦੇ ਵਿੱਚ ਕੋਈ ਸ਼ੱਕ ਨਹੀਂ। ਕਈ ਵਾਰੀ ਤੁਹਾਡਾ ਸੁਨੇਹਾ ਉਹ ਲੋਕਾਂ ਤੱਕ ਉਨੇ ਚੰਗੇ ਤਰੀਕੇ ਨਾਲ ਪਹੁੰਚਦਾ ਨਹੀਂ ਹੈ, ਕਿਤੇ ਨਾ ਕਿਤੇ ਇਹ ਕਮੀਆਂ ਰਹਿ ਜਾਂਦੀਆਂ ਜੀ, ਕੈਂਪੇਨ ਦੇ ਦੌਰਾਨ ਰਹਿ ਜਾਂਦੀਆਂ, ਉਸ ਸਮੇਂ ਦੇ ਦੌਰਾਨ ਰਹਿ ਜਾਂਦੀਆਂ। ਹੁਣ ਸਾਨੂੰ ਪਤਾ ਕਿ ਸਾਡੀ ਇਹ ਪਿਛਲੇ 50 ਸਾਲਾਂ ਦਾ ਜੇ ਕੱਢਿਆ ਜਾਵੇ ਡਾਟਾ ਤਾਂ ਇੱਕੋ ਵਾਰੀ NDP ਦੀ ਸਰਕਾਰ ਆਈ ਹੈ ਇੱਥੇ, ਤੇ ਉਸ 4 ਸਾਲਾਂ ਦੇ ਸਮੇਂ ਦੇ ਦੌਰਾਨ ਕੰਮ ਬਹੁਤ ਕਰਤੇ, ਪਰ ਕਈ ਵਾਰੀ ਉਹ ਸੁਨੇਹਾ ਓਨਾ ਪ੍ਰੋਪਰਲੀ ਨਹੀਂ ਪਹੁੰਚਦਾ ਲੋਕਾਂ ਤੱਕ।
ਤੁਹਾਡਾ ਮਤਲਬ ਹੈ ਵੀ ਉਹਨਾਂ ਗਲਤੀ ਕੋਈ ਨਹੀਂ, ਮਤਲਬ ਇਹੀ ਹੈ ਵੀ ਸੁਨੇਹਾ ਹੀ ਨਹੀਂ ਪਹੁੰਚ ਸਕਿਆ ਲੋਕਾਂ ਤੱਕ।
ਬਿਲਕੁਲ ਜੀ, ਲੋਕ ਚੱਕ ਕੇ ਦੇਖ ਜੀ ਉਹ ਕਈ ਵਾਰੀ ਰਹਿ ਜਾਂਦੀਆਂ ਜੀ, ਜਿਹੜੀਆਂ ਹੁਣ ਸਾਨੂੰ ਪਤਾ ਕਿ ਜਿਹੜੇ ਸਾਡੇ ਮਾਈਂਡ ਸੈੱਟ ਆ ਜਿਹੜੇ, ਉਹ ਕਈ ਵਾਰੀ ਹੁੰਦਾ ਕਿ ਅਸੀਂ ਉਹਨਾਂ ਨੂੰ ਚੇਂਜ ਕਰਨ ਨੂੰ ਟਾਈਮ ਲੱਗਦਾ।
ਪਰ ਜੇ ਦੇਖੋ ਕੰਮ ਚੰਗਾ ਕਰ ਰਿਹਾ ਸੀ ਤੇ ਸੁਨੇਹਾ ਕਿਵੇਂ ਨਹੀਂ ਪਹੁੰਚਿਆ?
ਪਰ ਹੁਣ ਤੁਸੀਂ ਦੇਖੋ ਦੁਬਾਰੇ ਜਿਹੜਾ NDP ਨੇ ਇਸ ਵੇਲੇ ਹਿਸਟਰੀ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਆਪੋਜੀਸ਼ਨ ਪਾਰਟੀ ਅਲਬਰਟਾ ਦੇ ਵਿੱਚ ਹੋ ਸਕਦੀ ਆ, 38 ਸੀਟਸ ਦੇ ਨਾਲ NDP ਆ, ਬਹੁਤ ਥੋੜੇ ਫ੍ਰੈਕਸ਼ਨ ਆਫ ਵੋਟਾਂ ਦੇ ਨਾਲ ਸਰਕਾਰ ਬਣਦੀ ਰਹਿ ਗਈ ਜੀ।
ਹੂੰ ਹੂੰ
ਤੇ ਇਸ ਕਰਕੇ ਲੋਕਾਂ ਦਾ ਝੁਕਾਅ NDP ਵੱਲ ਕੰਟੀਨਿਊ ਹੋ ਰਿਹਾ। ਐਡਮਿੰਟਨ ਦੇ ਵਿੱਚ ਸਾਰੀਆਂ ਹੀ ਸੀਟਾਂ ਜਿਹੜੀਆਂ ਹੈਗੀਆਂ ਉਹ NDP ਦੇ ਕੋਲੇ ਆ, ਤੇ ਇਹ ਹੌਲੀ ਹੌਲੀ ਆ ਜਿਹੜਾ ਸਾਡਾ ਸੁਨੇਹਾ ਹੋਰ ਪਾਸੇ ਜਾ ਰਿਹਾ। ਕੈਲਗਰੀ ਨਾਰਥ ਈਸਟ ਵੱਲ ਨੂੰ ਸਾਡੇ ਬਹੁਤ ਸਾਰੇ ਜਿਹੜੇ ਇਸ ਵਾਰ ਜਿਹੜੇ MLA ਜਿੱਤੇ ਆ, ਤੇ ਰੂਰਲ ਏਰੀਆ ਦੇ ਵਿੱਚ ਜਾ ਕੇ ਅਸੀਂ ਦੱਸ ਰਹੇ ਆ ਕਿ ਕਈ ਵਾਰੀ ਉਹਨਾਂ ਨੂੰ ਇੱਕ ਹੀ ਚੀਜ਼ ਲੱਗੀ ਜਾਂਦੀ ਹੁੰਦੀ ਆ ਕਿ ਇਹ ਪਾਰਟੀ ਠੀਕ ਆ, ਇਹ ਸੱਤਾ ਦੇ ਵਿੱਚ ਹੈਗੀ ਆ, ਹਨਾ
ਅੱਛਾ, ਇੱਕ ਵਾਰ ਹੁਣ ਤੁਸੀਂ ਇਹ ਦੱਸ ਦਿਓ ਵੀ ਵੋਟਾਂ ਹੈ ਕਿੱਦਣ ਤੇ ਉਹ ਜਿਹੜੀਆਂ ਐਡਵਾਂਸ ਪੋਲਿੰਗ ਆ ਉਹ ਕਦੋਂ ਹੋ ਰਹੀ ਆ, ਤੇ ਜੇ ਕਿਸੇ ਨੇ ਪਹਿਲਾਂ ਪਾਉਣੀ ਆ ਤੇ ਉਹ ਕਿੱਥੇ ਜਾ ਕੇ ਪਾ ਸਕਦਾ?
ਜੀ। ਜੀ ਇਹ ਜੀ ਵੋਟਾਂ ਜਿਹੜੀਆਂ ਹੈਗੀਆਂ 23 ਜੂਨ ਵਾਲੇ ਦਿਨ ਵੋਟਾਂ ਐਕਚੁਅਲ ਦੇ ਵਿੱਚ ਪੈਣੀਆਂ ਜੀ। ਬਾਈ ਇਲੈਕਸ਼ਨ ਆ ਐਡਮਿੰਟਨ ਅਲਰਸਲੀ ਦੇ ਵਿੱਚ, ਤੇ ਇਹ ਜ਼ਰੂਰ ਤੁਹਾਨੂੰ ਜਾਣਨਾ ਚਾਹੀਦਾ ਕਿ ਇਹ ਬਾਈ ਇਲੈਕਸ਼ਨ ਹੋ ਰਹੀ ਹੈ, ਇੱਕੋ ਏਰੀਆ ਦੇ ਵਿੱਚ ਹੋ ਰਹੀ ਆ ਤੇ ਹੋਰ ਜਾਂ ਸਟ੍ਰੈਥਾਕੋਨਾ ਦੇ ਵਿੱਚ ਹੋ ਰਹੀ ਆ ਜਾਂ ਰੂਰਲ ਜਿਹੜੀ ਆ ਉਹ ਹੋ ਰਹੀ ਆ ਜੀ, ਹਨਾ।
ਠੀਕ, ਹਾਂਜੀ,
ਤੇ ਇੱਥੇ ਜਿਹੜੀ ਇਹਦੇ ਵਿੱਚ ਲੌਰਲ ਤੋਂ ਲੈ ਕੇ ਏਰੀਏ ਤੋਂ ਲੈ ਕੇ ਅਸੀਂ ਹੈਲਜ਼ ਆਉਂਦਾ ਤੇ ਸਮਰ ਸਾਈਡ, ਵਾਕਰ ਲੈ ਕੇ ਸਾਰਾ 91 ਤੇ 41 ਤੱਕ ਇਹ ਸਾਰਾ ਏਰੀਆ ਆਉਂਦਾ।
ਠੀਕ ਆ।
23 ਜੂਨ ਨੂੰ ਵੋਟਾਂ ਪੈਣੀਆਂ ਨੇ। 17 ਜੂਨ ਤੋਂ ਲੈ ਕੇ 21 ਜੂਨ ਤੱਕ ਐਡਵਾਂਸ ਪੋਲ ਹੋਣੀ ਆ।
ਠੀਕ।
ਨਾਲ ਦੀ ਨਾਲ ਜੇ ਤੁਸੀਂ ਉਦੋਂ ਉਸ ਹਫ਼ਤੇ ਦੇ ਵਿੱਚ ਬਾਹਰ ਹੋ, ਹੁਣ ਵੀ ਇਹ ਜਿਹੜੀਆਂ ਵੋਟ ਪਾਈ ਜਾ ਸਕਦੀ ਆ। ਇਹ ਹੈਗੀ ਆ 531 71 ਸਟਰੀਟ ਆ, ਕਰਲਿੰਗ ਕਲੱਬ ਆ ਜੀ ਇਹ ਐਲਰਸਲੀ ਦੇ ਵਿੱਚ।
ਅੱਛਾ ਜੀ।
ਇੱਥੇ ਹੁਣ ਵੀ ਵੋਟ ਪਾਈ ਜਾ ਸਕਦੀ ਆ। ਤੁਸੀਂ ਜਾਓ, ਉਹਨਾਂ ਨੂੰ ਦੱਸ ਦਿਓ ਕਿ ਉਹ ਤੁਸੀਂ ਜਿਹੜਾ ਹੈਗਾ ਕਿ ਬਾਹਰ ਉਸ ਹਫ਼ਤੇ ਦੇ ਵਿੱਚ, ਉਹ ਤੁਹਾਨੂੰ ਇੱਕ ਪਰਚੀ ਦੇ ਦਿੰਦੇ ਆ ਜੀ।
ਠੀਕ ਆ
ਤੇ 17 ਤੋਂ 21 ਤੱਕ ਉਸੇ ਹੀ ਕਰਲਿੰਗ ਕਲੱਬ ਦੇ ਵਿੱਚ ਐਡਵਾਂਸ ਪੋਲ ਹੋਊਗੀ। ਤੇ ਉਹ ਅੱਗੇ ਫਿਰ ਇੱਕ ਬੈਪਟਿਸਟ ਚਰਚ ਹੈਗੀ ਆ ਜੀ ਇੱਧਰ ਆਪਣੇ ਸਾਊਥ ਦੇ ਵਿੱਚ, ਲੋਰਲ ਦੇ ਏਰੀਆ ਦੇ ਵਿੱਚ, ਇੱਥੇ ਜਿਹੜੀ ਆ ਐਡਵਾਂਸ ਪੋਲ ਆ ਉਹ 17 ਤੋਂ 21 ਤੱਕ ਹੋਊਗੀ ਜੀ।
ਜੀ, ਠੀਕ ਹੋਣੀ ਆ। ਬੜੀ ਮਿਹਰਬਾਨੀ ਗੁਰਤੇਜ ਜੀ, ਤੁਸੀਂ ਸਮਾਂ ਕੱਢਿਆ ਔਰ ਇਹ ਜਾਣਕਾਰੀ ਦਿੱਤੀ ਆ।
ਜੀ
ਆਸ ਕਰਦੇ ਹਾਂ ਸਾਡੇ ਜਿਹੜੇ ਦਰਸ਼ਕ ਹੈਗੇ ਆ ਉਹ ਜ਼ਰੂਰ ਇਹਨਾਂ ਗੱਲਾਂ ਤੇ ਗੌਰ ਕਰਨਗੇ, ਖਾਸ ਕਰਕੇ ਐਡਮਿੰਟਨ ਐਲਰਸਲੀ ਵਾਲੇ ਜਿਹੜੇ ਨੇ।
ਜੀ,
ਬਹੁਤ ਬਹੁਤ ਤੁਹਾਡਾ ਧੰਨਵਾਦ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਮਿਹਰਬਾਨੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।